ਅਗਰ Bhai Gajinder Singh ਰੈਕੋਗਨਾਈਜ਼ਡ ਹੁੰਦੇ ਨੇ ਅਕਾਲ ਤਖਤ ਸਾਹਿਬ ਤੋਂ, ਅਗਰ Bhai Gajinder Singh ਰੈਕੋਗਨਾਈਜ਼ਡ ਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਤੇ ਇਹਨਾਂ ਕੇਂਦਰੀ ਸੰਸਥਾਵਾਂ ਤੋਂ ਸਿੱਖ ਆਜ਼ਾਦੀ ਸੰਘਰਸ਼ ਰੈਕੋਗਨਾਈਜ਼ਡ ਹੁੰਦਾ। ਉਹ ਵਿਅਕਤੀ ਨਹੀਂ ਸੀ ਹੈਗਾ, ਉਹ ਇੱਕ ਸੰਘਰਸ਼ ਦੀ ਪ੍ਰਤੀਨਿਧਤਾ ਕਰਦਾ ਸੀ, ਸਿੰਬਲਾਈਜ਼ ਕਰਦਾ ਸੀ ਸਿੱਖ ਇੰਡੀਪੈਂਡੈਂਟ ਸਟਰਗਲ ਨੂੰ।
ਵੇਖੋ, ਇਹਨਾਂ ਦੋਵਾਂ ਸ਼ਖਸੀਅਤਾਂ ਦੀ ਜਿਹੜੀ ਜ਼ਿੰਦਗੀ ਲੰਘੀ ਆ ਪੂਰੀ ਦੀ ਪੂਰੀ, ਚਾਹੇ ਇੱਕ ਆਪਣੀ ਕੁਦਰਤੀ ਜਿਹੜੀ ਸਰੀਰਕ ਯਾਤਰਾ ਪੂਰੀ ਕਰਕੇ ਗਏ ਹੋਣ ਤੇ ਦੂਸਰਿਆਂ ਨੂੰ ਜਿਹੜਾ ਇੰਡੀਅਨ ਸਟੇਟ ਨੇ ਸ਼ਹੀਦ ਕੀਤਾ ਗਿਆ, ਉਹਨਾਂ ਦੋਨਾਂ ਦੀ ਜੇ ਤੁਸੀਂ ਜ਼ਿੰਦਗੀ ਦਾ ਨਿਚੋੜ ਕੱਢੋ ਤੇ ਉਹ ਜਿਹੜਾ ਅਸਲੀ ਮੀਰੀ ਪੀਰੀ ਦਾ ਸਿਧਾਂਤ ਆ ਉਹ ਤੇ ਪਹਿਰਾ ਦਿੰਦਿਆਂ ਲੰਘੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਲ ਮਿਲ ਕੇ ਨਾ ਇੱਕ ਇਨਕਲਾਬ ਲੈ ਕੇ ਆਉਣਗੀਆਂ ਸਾਨੂੰ ਆਜ਼ਾਦੀ ਵੱਲ ਨੂੰ ਹੀ। ਅਸਲ ਜੋ ਇਹ ਇਹਨਾਂ ਨੂੰ ਤਾਂ ਐਂ ਲੱਗਦਾ ਵੀ ਅਸੀਂ ਇਹਨਾਂ ਨੂੰ ਖਤਮ ਕਰ ਰਹੇ ਹਾਂ, ਪਰ ਅਸੀਂ ਇਹ ਗੱਲ ਸਮਝਦੇ ਹਾਂ ਵੀ ਜਿਹੜਾ ਵੀ ਸਾਡਾ ਖੂਨ ਡੁੱਲਦਾ ਨਾ, ਉਹ ਕਤਰਾ ਕਤਰਾ ਹੋ ਕੇ ਖਿੱਲਰ ਕੇ ਤੇ ਹੋਰ ਅਸੀਂ ਉਹਦੇ ਨਾਲ ਤਕੜੇ ਹੋ ਕੇ ਅੱਗੇ ਲੜਨ ਵਾਸਤੇ ਅੱਗੇ ਆਉਂਦੇ ਹਾਂ।
ਬਹੁਤ ਸਾਰੀਆਂ ਕਵਿਤਾਵਾਂ ਤੇ ਬਹੁਤ ਸਾਰੇ ਇਹੋ ਜਿਹੇ ਲੇਖ ਲਿਖੇ ਨੇ ਜਿਹੜੇ ਅੱਜ ਦੇ ਨੌਜਵਾਨਾਂ ਨੂੰ ਪੜ੍ਹਨੇ ਚਾਹੀਦੇ ਨੇ ਔਰ ਉਹਨਾਂ ਤੋਂ ਸੇਧ ਲੈ ਕੇ ਜਿਹੜਾ ਪੰਜਾਬ ਦਾ ਤੇ ਪੰਥ ਦਾ ਆਜ਼ਾਦੀ ਦਾ ਰਾਹ ਆ, ਉਹਨੂੰ ਅੱਗੇ ਸੰਭਾਲਣਾ।
ਬੇਨਤੀ ਕੀਤੀ ਹੈ ਭਾਈ ਹਰਜਿੰਦਰ ਸਿੰਘ ਉਹਨਾਂ ਨੂੰ ਕਿ ਇੱਕ ਸਾਲ ਬੀਤ ਗਿਆ, ਤੁਸੀਂ ਉਹਨਾਂ ਦੀ ਅਕਾਲ ਤਖਤ ਸਾਹਿਬ ਦੀ ਜਿਹੜੀ ਹਦਾਇਤ ਹੈ ਉਹਨੂੰ ਅਣਗੌਲਿਆਂ ਰੱਖਿਆ, ਕਿਰਪਾ ਕਰਕੇ ਉਹਦੀ ਪਾਲਣਾ ਕਰੋ, ਹਦਾਇਤ ਦੀ ਪਾਲਣਾ ਕਰੋ ਔਰ ਉਹਨਾਂ ਦੀਆਂ ਤਸਵੀਰਾਂ ਲਾਈਆਂ ਜਾਣ।
ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਕਈ ਵਾਰੀ ਪਿੱਛੇ ਹਟਣ ਨੂੰ ਸੋਚਦੇ ਨੇ ਨੌਜਵਾਨ ਕਿ ਆਹ ਸਮੱਸਿਆ ਜਾਂ ਕਿਸੇ ਨਿੱਜੀ ਬੰਦੇ ਤੋਂ ਸਮੱਸਿਆ ਆ, ਪਰ ਉਹਨਾਂ ਦੇ ਸੰਘਰਸ਼ ਤੋਂ ਸੇਧ ਲੈ ਕੇ ਲੱਗਦੀ ਕਿ ਅਸੀਂ ਤੇ ਕੁਝ ਵੀ ਨਹੀਂ ਹੈਗੇ।
ਜਿਹੜੇ ਅਸੀਂ ਸਿੱਖ ਹਾਂ, ਉਹ ਆਪਣੀ ਕੌਮੀਅਤ ਦੀ ਮਰਿਆਦਾ ਤੋਂ ਡਿੱਗ ਚੁੱਕੇ ਹਾਂ, ਜਿਹਦੇ ਕਰਕੇ ਹੁਣ ਸਾਨੂੰ ਪੰਜਾਬ ਛੱਡ ਕੇ ਪਨਾਹ ਲੈਣੀ ਪੈਂਦੀ ਹੈ ਪਾਕਿਸਤਾਨ ਜਾਂ ਕੈਨੇਡਾ ਦੇ ਵਿੱਚ ਜਾਂ ਹੋਰ ਮੁਲਕਾਂ।
ਸੋ ਇਹਨਾਂ ਸ਼ਖਸੀਅਤਾਂ ਨੂੰ, ਭਾਈ ਨਿੱਜਰ ਨੂੰ, ਭਾਈ ਗਜਿੰਦਰ ਸਿੰਘ ਜਾਂ ਹੋਰ ਜਿਹੜੇ ਸ਼ਹੀਦ ਹੋਏ ਨੇ, ਇਹਨਾਂ ਨੂੰ ਕਿਉਂ ਅਣਗੌਲਿਆ ਕੀਤਾ ਜਾ ਰਿਹਾ ਜਾਂ ਕਿਉਂ ਇਗਨੋਰ ਕੀਤਾ ਜਾ ਰਿਹਾ, ਇਹ ਸਵਾਲ ਸ਼੍ਰੋਮਣੀ ਕਮੇਟੀ ਦੇ ਸਾਹਮਣੇ ਖੜ੍ਹਾ ਹੈ। ਸੋ ਉਹਨਾਂ ਨੂੰ ਜਵਾਬ ਦੇਣਾ ਬਣਦਾ। ਹੋਰ ਜਿੱਥੇ ਇੰਨੀਆਂ ਤਸਵੀਰਾਂ ਲੱਗਣ ਦਾ ਜਾਂ ਹੋਰ ਇੰਨੇ ਜਿਹੜੇ ਉੱਥੋਂ ਅਕਾਲ ਤਖਤ ਸਾਹਿਬ ਦੇ ਉੱਤੋਂ ਜਿਹੜੇ ਆ ਸਨਮਾਨ ਨੇ ਜਾਂ ਪਦਵੀਆਂ ਨੇ ਦਿੱਤੀਆਂ ਜਾ ਚੁੱਕੀਆਂ ਨੇ, ਸੋ ਜਿਹੜੇ ਲੋਕਾਂ ਨੇ ਸਾਰੀ ਉਮਰ ਆਪਣੀ ਸੰਘਰਸ਼ ਲੇਖੇ ਲਾਈ ਹੋਵੇ ਔਰ ਇੱਕ ਮੌਕੇ ਦੇ ਉੱਤੇ ਵੀ ਦਿੱਲੀ ਅੱਗੇ ਗੋਡੇ ਨਾ ਟੇਕੇ ਹੋਣ, ਉਹਨਾਂ ਲੋਕਾਂ ਨੂੰ ਇਗਨੋਰ ਕਰਕੇ ਅਸੀਂ ਕੌਮ ਨੂੰ ਕੀ ਸੁਨੇਹਾ ਦੇ ਜਾ ਰਹੇ ਹਾਂ?
ਗੌਰਮੈਂਟ ਨੇ ਆਪਣੀ ਚਾਲ ਚੱਲਣ ਤੋਂ ਨਹੀਂ ਹਟਣਾ ਤੇ ਸਿੱਖਾਂ ਨੇ ਆਪਣੀ ਰਵਾਇਤ ਤੋਂ ਨਹੀਂ ਹਟਣਾ। ਅਸੀਂ ਤਾਂ ਅੱਜ ਇੱਥੇ ਅਕਾਲ ਤਖਤ ਸਾਹਿਬ ਤੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਕਹਿੰਦੇ ਹੋ ਡੈਮੋਕ੍ਰੈਟਿਕ ਦੇਸ਼ ਹੈ ਸਾਡਾ ਤੇ ਸਾਨੂੰ ਇੱਥੇ ਸਾਰਿਆਂ ਨੂੰ ਹੱਕ ਹੈ ਕਿ ਉਹ ਆਪਣਾ ਅਧਿਕਾਰ ਲੈ ਸਕਦਾ ਹੈ, ਪਰ ਸਾਡੇ ਅਧਿਕਾਰ ਦੱਬੇ ਕੁਚਲੇ ਗਏ ਆ, ਸਾਡੀ ਜਮਹੂਰੀਅਤ ਭੰਗ ਕੀਤੀ, ਐਸਜੀਪੀਸੀ ਦੀ ਇਲੈਕਸ਼ਨ ਨਹੀਂ ਹੋਈ।
Akaal Channel ਨਾਲ ਜੁੜੇ ਹੋ ਤੁਸੀਂ ਤੇ ਦਾਸ ਤਜਿੰਦਰ ਸਿੰਘ ਦਰਬਾਰ ਸਾਹਿਬ 'ਚ ਇਸ ਟਾਈਮ ਮੌਜੂਦ ਹਾਂ। ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਹੋਈ ਆ। ਥੋੜ੍ਹੀ ਦੇਰ ਪਹਿਲਾਂ ਭਾਈ ਗਜਿੰਦਰ ਸਿੰਘ ਉਸ ਜਲਾਵਤਨੀ ਯੋਧੇ ਨੂੰ ਯਾਦ ਕੀਤਾ ਗਿਆ, ਭਾਈ Hardip Singh Nijar ਨੂੰ ਯਾਦ ਕੀਤਾ ਗਿਆ।
ਅੱਜ ਮੀਰੀ ਪੀਰੀ ਦਿਹਾੜਾ ਵੀ ਮਨਾਇਆ ਗਿਆ ਅਕਾਲ ਤਖਤ ਸਾਹਿਬ ਤੇ। ਪਹਿਲੋਂ ਅਰਦਾਸ ਬੇਨਤੀ ਉੱਧਰ ਵੀ ਹੋਈ, ਸਿੰਘ ਸਾਹਿਬਾਨ ਸੰਬੋਧਨ ਹੋਏ, ਸੰਗਤ ਨੂੰ ਸੁਨੇਹਾ ਵੀ ਦਿੱਤਾ। ਭਾਈ ਗਜਿੰਦਰ ਸਿੰਘ ਦੇ ਨੇੜੇ ਰਹੇ ਕੁਛ ਜਿਹੜੇ ਵੀਰ ਸੀ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਇਹ ਤੋਂ ਬਾਅਦ ਗੱਲਬਾਤ ਕਰਨ ਦੀ। ਜਿਹੜੇ ਜਿਹੜੇ ਆਗੂ ਸਾਹਿਬਾਨ ਆਏ ਆ, ਕੋਸ਼ਿਸ਼ ਕਰਾਂਗੇ ਥੋੜ੍ਹੀ ਥੋੜ੍ਹੀ ਗੱਲ ਉਹਨਾਂ ਨਾਲ ਕਰਨ ਦੀ। ਸਭ ਤੋਂ ਪਹਿਲਾਂ ਸਾਡੇ ਨਾਲ ਇਸ ਟਾਈਮ ਤੇ ਉੱਤੇ ਦਲ ਖਾਲਸਾ ਤੋਂ ਵੀਰ ਕੰਵਰਪਾਲ ਸਿੰਘ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਕੰਵਰਪਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਵਰਪਾਲ ਜੀ, ਅੱਜ ਦਾ ਮੀਰੀ ਪੀਰੀ ਦਿਹਾੜਾ ਤੇ ਭਾਈ ਗਜਿੰਦਰ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਧਰਲੇ ਪਾਸੇ ਜੇ ਗੱਲ ਕਰੀਏ, ਭਾਈ Hardip Singh Nijar ਨੂੰ ਯਾਦ ਕੀਤਾ ਜਾ ਰਿਹਾ।
ਭਾਈ Hardip Singh Nijar ਦਾ ਅੱਜ ਦੂਜਾ ਸ਼ਹੀਦੀ ਦਿਹਾੜਾ ਹੈ। ਭਾਜੀ ਗਜਿੰਦਰ ਸਿੰਘ ਹੋਣਾਂ ਨੂੰ ਉਹਨਾਂ ਦੇ ਦੇਹਾਂਤ ਹੋਏ ਨੂੰ ਇੱਕ ਸਾਲ ਹੋ ਗਿਆ। ਪਿਛਲੇ ਸਾਲ ਲਾਹੌਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਸੀ, ਅਕਾਲ ਚਲਾਣਾ ਕੀਤੇ ਸੀ, ਇਸ ਸੰਸਾਰ ਤੋਂ ਰੁਖਸਤ ਹੋਏ ਸੀ ਤੇ ਭਾਈ ਨਿੱਜਰ ਨੂੰ ਦੋ ਸਾਲ ਹੋ ਗਏ ਨੇ ਇਸ ਸੰਸਾਰ ਤੋਂ ਰੁਖਸਤ ਹੋਇਆਂ ਨੂੰ। ਅੱਜ ਉਹਨਾਂ ਨੂੰ ਯਾਦ ਕੀਤਾ ਗਿਆ। ਪੰਥਕ ਜਥੇਬੰਦੀਆਂ ਦੇ ਆਗੂ, ਨੁਮਾਇੰਦੇ ਸਭ ਪਹੁੰਚੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਕਮੇਟੀ ਵੱਲੋਂ ਨਵ ਨਿਯੁਕਤ ਜਿਹੜੇ ਅਪੁਆਇੰਟ ਕੀਤੇ ਗਏ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਹੈੱਡ ਗ੍ਰੰਥੀ ਅਕਾਲ ਤਖਤ ਸਾਹਿਬ ਗਿਆਨੀ ਮਲਕੀਤ ਸਿੰਘ, ਸਿਮਰਜੀਤ ਸਿੰਘ ਮਾਨ, ਹੋਰ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ, ਸਾਰੇ ਉਹਨਾਂ ਦੇ ਨੁਮਾਇੰਦੇ ਔਰ ਵੱਡੀ ਸੰਗਤ ਵੀ ਆਈ ਹੈ, ਵੱਡੀ ਗਿਣਤੀ ਸੰਗਤ ਆਈ ਹੈ। ਭਾਈ ਗਜਿੰਦਰ ਸਿੰਘ ਦਾ ਪਰਿਵਾਰ ਵੀ ਆਇਆ। ਦਲ ਖਾਲਸਾ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਆਯੋਜਿਤ ਕੀਤਾ ਗਿਆ ਸੀ। ਭਾਈ ਗਜਿੰਦਰ ਸਿੰਘ ਸਾਡੇ ਆਗੂ ਵੀ ਸੀ ਤੇ ਮਾਰਗਦਰਸ਼ਕ ਵੀ ਸੀ। ਉਹਨਾਂ ਦਾ ਸੰਸਾਰ ਤੋਂ ਜਾਣਾ ਜਿੱਥੇ ਖਾਲਿਸਤਾਨ ਸੰਘਰਸ਼ ਨੂੰ ਘਾਟਾ ਪਿਆ, ਦਲ ਖਾਲਸਾ ਨੂੰ ਬਹੁਤ ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਹੈ। ਉਹ ਬੇਸ਼ੱਕ ਕੰਧ ਵਾਲੇ ਪਰਦੇਸ ਬੈਠੇ ਸੀ, ਬਟ ਉਹਨਾਂ ਦੀ ਗਾਈਡਲਾਈਨਸ, ਉਹਨਾਂ ਦੀ ਇੰਸਪੀਰੇਸ਼ਨ, ਉਹਨਾਂ ਦੀ ਦੇਖ ਰੇਖ ਦੇ ਹੇਠ ਹੀ ਦਲ ਖਾਲਸਾ ਅੱਜ ਇਸ ਜਗ੍ਹਾ ਤੇ, ਇਸ ਮੁਕਾਮ ਤੇ ਪਹੁੰਚਿਆ। ਉਹਨਾਂ ਤੋਂ ਬਿਨਾਂ ਇੱਕ ਸਾਲ ਅਸੀਂ ਬਹੁਤ ਔਖਾ ਬਿਤਾਇਆ, ਕਿਉਂਕਿ ਹਰ ਪਲ ਅਸੀਂ ਉਹਨਾਂ ਨੂੰ ਆਪਣੇ ਆਪਣੇ ਵਿੱਚ ਮਹਿਸੂਸ ਕਰਦੇ ਸੀ। ਭਾਵੇਂ ਉਹ ਸਰੀਰਕ ਰੂਪ ਦੇ ਵਿੱਚ ਸਾਡੇ ਫੈਸਲਿਆਂ ਦੇ ਵਿੱਚ ਮੌਜੂਦ ਨਹੀਂ ਸੀ ਹੁੰਦੇ, ਬਟ ਫਿਰ ਵੀ ਇਹਦੇ ਬਾਵਜੂਦ ਵੀ ਉਹ ਆਪਣੀ ਐਬਸੈਂਸ ਦੇ ਵਿੱਚ ਵੀ ਉਹਨਾਂ ਦੀ ਹਮੇਸ਼ਾ ਇੱਥੇ ਪ੍ਰੈਜ਼ੈਂਸ ਰਹੀ ਹੈ ਸਾਡੇ ਵਿੱਚ। ਭਾਈ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ। ਪਿਛਲੇ ਸਾਲ ਜਦੋਂ ਉਹਨਾਂ ਦਾ ਪਹਿਲਾ ਅੰਤਮ ਜਿਹੜਾ ਅੰਤਮ ਅਰਦਾਸ ਇਸੇ ਸਥਾਨ ਸ਼ਹੀਦ ਬਾਬਾ ਗੁਰਬਖਸ਼ ਸਿੰਘ ਵਾਲੇ ਸਥਾਨ ਤੇ ਮਨਾਇਆ ਸੀ, ਤੇ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਸੀ, ਉਹਨਾਂ ਨੇ ਹਦਾਇਤ ਕੀਤੀ ਸੀ ਕਿ ਉਹਨਾਂ ਦੀਆਂ ਤਸਵੀਰਾਂ ਭਾਈ ਨਿੱਜਰ ਦੀਆਂ, ਭਾਈ ਪਰਮਜੀਤ ਤੇ ਭਾਈ ਗਜਿੰਦਰ ਸਿੰਘ ਦੀਆਂ ਸਿੱਖ ਅਜਾਇਬ ਘਰ ਚ ਲਾਈਆਂ ਜਾਣ। ਹੁਣ ਫਿਰ ਅਸੀਂ ਬੇਨਤੀ ਕੀਤੀ ਹੈ ਭਾਈ ਹਰਜਿੰਦਰ ਸਿੰਘ ਉਹਨਾਂ ਨੂੰ ਕਿ ਇੱਕ ਸਾਲ ਬੀਤ ਗਿਆ, ਤੁਸੀਂ ਉਹਨਾਂ ਦੀ ਅਕਾਲ ਤਖਤ ਸਾਹਿਬ ਦੀ ਜਿਹੜੀ ਹਦਾਇਤ ਹੈ ਉਹਨੂੰ ਅਣਗੌਲਿਆਂ ਰੱਖਿਆ, ਕਿਰਪਾ ਕਰਕੇ ਉਹਦੀ ਪਾਲਣਾ ਕਰੋ, ਹਦਾਇਤ ਦੀ ਪਾਲਣਾ ਕਰੋ ਔਰ ਉਹਨਾਂ ਦੀਆਂ ਤਸਵੀਰਾਂ ਲਾਈਆਂ ਜਾਣ। ਔਰ ਸਾਨੂੰ ਉਮੀਦ ਹੈ ਕਿ ਭਾਈ ਹਰਜਿੰਦਰ ਸਿੰਘ ਧਾਮੀ ਅੱਜ ਸੰਗਤਾਂ ਦੀ ਜਿਹੜੀ ਮੰਗ ਸੀ, ਜਿਹੜੀ ਪਰਿਵਾਰ ਦੀ ਮੰਗ ਹੈ, ਜਥੇਬੰਦੀਆਂ ਦੀ ਮੰਗ ਹੈ ਔਰ ਜਿਹੜੀ ਹਦਾਇਤ ਹੈ ਅਕਾਲ ਤਖਤ ਦੀ, ਉਸ ਦੀ ਪਾਲਣਾ ਵੀ ਕਰਨਗੇ ਔਰ ਛੇਤੀ ਤਸਵੀਰ ਲਾਉਣ।
ਅਕਾਲ ਤਖਤ ਸਾਹਿਬ ਤੋਂ ਇੱਕ ਉਹਨਾਂ ਨੂੰ ਜਲਾਵਤਨੀ ਯੋਧੇ ਦੇ ਖਿਤਾਬ ਦੀ ਗੱਲ ਵੀ ਹੋਈ ਸੀ।
ਹਾਂਜੀ, ਅਕਾਲ ਤਖਤ ਸਾਹਿਬ ਤੋਂ ਸਤੰਬਰ ਦੋ ਵੀਹ ਵੀਹ ਦੇ ਵਿੱਚ ਉਹਨਾਂ ਨੂੰ ਜਲਾਵਤਨ ਸਿੱਖ ਯੋਧੇ ਦਾ ਉਪਾਧੀ ਵੀ ਦਿੱਤੀ ਗਈ ਸੀ। ਉਸ ਤੋਂ ਬਾਅਦ ਸਮਾਗਮ ਕਰਕੇ ਇੱਕ ਰਸਮੀ ਤੌਰ ਤੇ ਇੱਕ ਸਮਾਗਮ ਵੀ ਹੋਣਾ ਸੀ, ਬਟ ਕੁਛ ਕਾਰਨਾਂ ਕਰਕੇ ਅਕਾਲੀ ਦਲ ਦੀਆਂ ਅੰਦਰੋਂ ਖਿੱਚੋਤਾਨ, ਅੰਦਰ ਦੀ ਜਿਹੜੀ ਇਹਨਾਂ ਦੀ ਪਾਟੋ ਤਾੜ ਹੈ, ਉਹਦੇ ਕਰਕੇ ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹ ਫੈਸਲਾ ਜਿਹੜਾ ਉਹਨਾਂ ਨੇ ਕੀਤਾ ਸੀ, ਪੰਜ ਸਿੰਘ ਸਭਾਨਾਂ ਨੇ ਕੀਤਾ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਉਸ ਨੂੰ ਪੂਰਾ ਨਹੀਂ ਕਰ ਸਕੇ, ਉਹ ਸਮਾਗਮ ਨਹੀਂ ਕਰ ਸਕੇ ਰਸਮੀ ਤੌਰ ਤੇ, ਜਦੋਂ ਕਿ ਉਹ ਸਾਰਾ ਪਰਿਵਾਰ ਨੂੰ ਸੱਦ ਕੇ ਤੇ ਉਹ ਜਥੇਬੰਦੀ ਨੂੰ ਸੱਦ ਕੇ ਦਿੱਤਾ ਜਾਂਦਾ, ਉਹ ਰਸਮ ਨਹੀਂ ਪੂਰੀ ਹੋ ਸਕੀ। ਬਟ ਫਿਰ ਵੀ ਧੰਨਵਾਦ ਹੈ ਇਹਨਾਂ ਦਾ ਜਿਨ੍ਹਾਂ ਨੇ ਉਹਨਾਂ ਦੀ ਘਾਲਣਾ ਨੂੰ, ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਜਲਾਵਤਨੀ ਨੂੰ ਰੈਕੋਗਨਾਈਜ਼ ਕੀਤਾ। ਅਗਰ Bhai Gajinder Singh ਰੈਕੋਗਨਾਈਜ਼ਡ ਹੁੰਦੇ ਨੇ ਅਕਾਲ ਤਖਤ ਸਾਹਿਬ ਤੋਂ, ਅਗਰ Bhai Gajinder Singh ਰੈਕੋਗਨਾਈਜ਼ਡ ਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਤੇ ਇਹਨਾਂ ਕੇਂਦਰੀ ਸੰਸਥਾਵਾਂ ਤੋਂ ਸਿੱਖ ਆਜ਼ਾਦੀ ਸੰਘਰਸ਼ ਰੈਕੋਗਨਾਈਜ਼ਡ ਹੁੰਦਾ। ਉਹ ਵਿਅਕਤੀ ਨਹੀਂ ਸੀ ਹੈਗਾ, ਉਹ ਇੱਕ ਸੰਘਰਸ਼ ਦੀ ਪ੍ਰਤੀਨਿਧਤਾ ਕਰਦਾ ਸੀ, ਸਿੰਬਲਾਈਜ਼ ਕਰਦਾ ਸੀ ਸਿੱਖ ਇੰਡੀਪੈਂਡੈਂਟ ਸਟਰਗਲ ਨੂੰ।
ਤੁਸੀਂ ਮਿਲੇ ਸੀ ਕਿ ਉਹਨਾਂ ਨੂੰ ਜਾ ਕੇ ਉੱਥੇ? ਅਕਸਰ ਤੁਹਾਡਾ ਉੱਧਰ ਗੇੜਾ ਲੱਗਦਾ ਸੀ ਕਦੇ।
ਮੈਂ ਉੱਨੀ ਸੌ ਚੁਰਾਸੀ 'ਚ ਉਹਨਾਂ ਨੂੰ ਮਿਲਿਆ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਜਦੋਂ ਉਹ ਰਿਹਾ ਹੋਏ ਨੇ ਉੱਨੀ ਸੌ ਪਚਾਨਵੇਂ 'ਚ ਉਮਰ ਕੈਦ ਕੱਟ ਕੇ ਜਦੋਂ ਬਾਹਰ ਆਏ ਨੇ ਕੋਟ ਲਖਪਤ ਜੇਲ੍ਹ 'ਚ, ਮੈਂ ਭਾਈ ਵਧਾਵਾ ਸਿੰਘ ਬੱਬਰ, ਮੈਂ ਉਸ ਵੇਲੇ ਬੱਬਰ ਖਾਲਸਾ ਹੀ ਸੀ ਅਤੇ ਉਸ ਵੇਲੇ ਬੱਬਰ ਖਾਲਸਾ ਦੇ ਮੁਖੀ ਭਾਈ ਵਧਾਵਾ ਸਿੰਘ ਸੀ, ਹੁਣ ਵੀ ਉਹੀ ਮੁਖੀ ਨੇ। ਮੈਂ ਉਹਨਾਂ ਦੇ ਨਾਲ ਇਹਨਾਂ ਨੂੰ ਜੇਲ੍ਹ ਦੇ ਬਾਹਰ welcome ਕਰਨ ਲਈ ਪਹੁੰਚਿਆ ਸੀ। ਅਸੀਂ ਜਦੋਂ ਰਿਹਾ ਹੋ ਕੇ ਬਾਹਰ ਆਏ ਤਾਂ ਅਸੀਂ ਅੱਗੇ ਖੜ੍ਹੇ ਸੀ, ਇਹਨਾਂ ਨੂੰ ਰਿਸੀਵ ਅਸੀਂ ਕੀਤਾ ਸੀ।
ਇੱਕ ਚੰਗੇ ਲੇਖਕ, ਇੱਕ ਕਵੀ ਤੌਰ ਤੇ ਵੀ ਜਾਣਿਆ ਜਾਂਦਾ ਭਾਈ ਗਜਿੰਦਰ ਸਿੰਘ।
ਉਹਨਾਂ ਦੇ ਬਹੁਤ ਗੁਣ ਸੀਗੇ, ਉਹ ਰੈਵੋਲੂਸ਼ਨਰੀ ਪੋਇਟ ਵੀ ਸੀਗੇ, ਉਹ ਇੱਕ ਸਟੇਟਸਮੈਨ ਸੀਗੇ, ਵਿਜ਼ਨਰੀ ਸੀਗੇ, ਬਹੁਤ ਅੱਗੇ ਦੀ ਸੋਚ ਸੀਗੀ ਉਹਨਾਂ ਦੀ। ਉਹਨਾਂ ਦੀਆਂ ਕਵਿਤਾਵਾਂ ਉੱਨੀ ਸੌ ਪਝੱਤਰ ਦੀਆਂ, ਉੱਨੀ ਸੌ ਅਠੱਤਰ ਦੀਆਂ, ਉੱਨੀ ਸੌ ਅੱਸੀ ਦੀਆਂ ਤੁਸੀਂ ਪੜ੍ਹੋ, ਉਹਨਾਂ ਨੇ ਜੋ ਉਸ ਵੇਲੇ ਗੱਲਾਂ ਲਿਖੀਆਂ, ਜੋ ਬਾਬਾ ਬਘੇਲ ਸਿੰਘ ਜਦੋਂ ਆਪਣਾ ਜਿਹੜਾ ਉਹ ਦ੍ਰਿਸ਼ ਉਹਨਾਂ ਨੇ ਜਦੋਂ ਉਹਨੇ ਲਾਲ ਕਿਲ੍ਹੇ 'ਤੇ ਝੰਡਾ ਝੁਲਾਇਆ ਔਰ ਜਦੋਂ ਵਾਪਸ ਆ ਰਿਹਾ, ਜਿਹੜਾ ਫੋਟੋ ਆਪਾਂ ਸਾਰੇ ਦੇਖਦੇ ਹਾਂ, ਉਸ ਦ੍ਰਿਸ਼ ਨੂੰ ਕਿਵੇਂ ਉਹਨਾਂ ਨੇ ਕਵਿਤਾ ਦੇ ਰੂਪ 'ਚ ਕਿਵੇਂ ਉਹਨਾਂ ਨੇ ਗੰਗੂ ਦੀ ਰੂਹ ਨੂੰ ਪਛਾਣਿਆ ਕਿ ਕਿਵੇਂ ਉਸ ਵੇਲੇ ਗੰਗੂ ਦੀ ਰੂਹ ਅਤੇ ਇੰਦਰਾ ਗਾਂਧੀ ਦੇ ਵੇਲਿਆਂ ਦੇ ਗੰਗੂ ਦੀ ਰੂਹ ਤੇ ਅੱਜ ਵਾਜਪਾਈ ਅਡਵਾਨੀ ਦੇ ਵੇਲਿਆਂ ਦੀ ਜਿਹੜੀ ਗੰਗੂ ਰੂਹ ਸੀ, ਇਸ ਨੂੰ ਉਹਨੇ ਕਿਸ ਉਹਨਾਂ ਨੇ ਕਿੱਦਾਂ ਕਿੱਦਾਂ ਰੂਪਮਾਨ ਕਰਕੇ ਕਿੱਦਾਂ ਆਬਜ਼ਰਵ ਕੀਤਾ, ਉਹਨੂੰ ਐਗਜ਼ਾਮਿਨ ਕੀਤਾ ਔਰ ਕੌਮ ਦੇ ਸਾਹਮਣੇ ਉਹ ਉਹ ਸਥਿਤੀ ਰੱਖੀ, ਉਹ ਪਰਿਸਥਿਤੀਆਂ ਰੱਖੀਆਂ ਜੋ ਜਿਹਦੇ ਵਿੱਚੋਂ ਅੱਜ ਕੌਮ ਲੰਘ ਰਹੀ ਹੈ। ਉਹਨਾਂ ਨੇ ਅਕਾਲੀ ਦਲ ਦੇ ਉੱਤੇ ਵੀ ਬੜੀ ਬੇਬਾਕ ਟਿੱਪਣੀਆਂ ਕੀਤੀਆਂ ਨੇ, ਕਿੱਦਾਂ ਇਹ ਕੌਮ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇ ਰਹੇ ਨੇ, ਕਿੱਦਾਂ ਇਹਨਾਂ ਨੇ ਕੌਮ ਦੀਆਂ ਜੜ੍ਹਾਂ ਨੂੰ ਖੋਖਲਾ ਕੀਤਾ।
ਦਲ ਖਾਲਸਾ ਦੇ ਆਗੂ ਸਾਡੇ ਨਾਲ ਜੁੜ ਚੁੱਕੇ ਆ ਪਰਮਜੀਤ ਸਿੰਘ ਮੰਡ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਮੰਡ ਸਾਹਿਬ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਡ ਸਾਹਿਬ, ਅੱਜ ਮੀਰੀ ਪੀਰੀ ਦਿਹਾੜਾ ਵਾ, ਨਾਲ ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਭਾਈ Hardip Singh Nijar ਨੂੰ ਯਾਦ ਕੀਤਾ ਜਾ ਰਿਹਾ ਵਾ। ਕਿਵੇਂ ਵੇਖਦੇ ਹੋ ਇਹਨਾਂ ਦੋ ਸ਼ਖਸੀਅਤਾਂ ਨੂੰ ਨਾਲ ਇਸ ਦਿਹਾੜੇ ਨੂੰ?
ਵੇਖੋ, ਇਹਨਾਂ ਦੋਵਾਂ ਸ਼ਖਸੀਅਤਾਂ ਦੀ ਜਿਹੜੀ ਜ਼ਿੰਦਗੀ ਲੰਘੀ ਆ ਪੂਰੀ ਦੀ ਪੂਰੀ, ਚਾਹੇ ਇੱਕ ਆਪਣੀ ਕੁਦਰਤੀ ਜਿਹੜੀ ਸਰੀਰਕ ਯਾਤਰਾ ਪੂਰੀ ਕਰਕੇ ਗਏ ਹੋਣ ਤੇ ਦੂਸਰਿਆਂ ਨੂੰ ਜਿਹੜਾ ਇੰਡੀਅਨ ਸਟੇਟ ਨੇ ਸ਼ਹੀਦ ਕੀਤਾ ਗਿਆ, ਉਹਨਾਂ ਦੋਨਾਂ ਦੀ ਜੇ ਤੁਸੀਂ ਜ਼ਿੰਦਗੀ ਦਾ ਨਿਚੋੜ ਕੱਢੋ ਤੇ ਉਹ ਜਿਹੜਾ ਅਸਲੀ ਮੀਰੀ ਪੀਰੀ ਦਾ ਸਿਧਾਂਤ ਆ ਉਹ 'ਤੇ ਪਹਿਰਾ ਦਿੰਦਿਆਂ ਲੰਘੀ। ਸੋ ਇਸ ਦਿਨ ਦੇ ਉੱਤੇ ਉਹਨਾਂ ਨੂੰ ਯਾਦ ਕਰਨਾ ਔਰ ਉਸੇ ਹੀ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੇ ਭੋਗ ਪੈਣੇ, ਇਹ ਵੀ ਇਤਫਾਕਨ ਜਿਹੜਾ ਆ ਉਹ ਹੋਇਆ। ਸੋ ਇੱਕ ਸੰਕੇਤ ਹੀ ਨੇ ਵੀ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਜਿਵੇਂ ਲੰਘੀ ਸੀ, ਉਸ ਕੌਮ ਦਾ ਸੰਘਰਸ਼ ਅੱਗੇ ਨਿਰੰਤਰ ਜਾਰੀ ਆ। ਸੋ ਉਮੀਦ ਕਰਾਂਗੇ ਕਿ ਜਿਹੜੇ ਸਾਡੀਆਂ ਸੰਸਥਾਵਾਂ ਨੇ ਉਹ ਦਿਨ ਮਨਾਉਣ ਦੇ ਨਾਲ ਨਾਲ ਇਹਨਾਂ ਦਿਨਾਂ ਦੇ ਉੱਤੇ ਸਿਧਾਂਤਕ ਰੂਪ 'ਚ ਪਹਿਰਾ ਵੀ ਦੇਣ ਤੇ ਅੱਗੇ ਵਧਣ।
ਅੱਛਾ, ਇੱਕ ਐਲਾਨ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ, ਐਲਾਨ ਪੂਰਾ ਹੋ ਗਿਆ, ਕੀ ਖਿਤਾਬ ਮਿਲ ਗਿਆ ਭਾਈ ਗੁਰਜਿੰਦਰ ਸਿੰਘ ਨੂੰ ਜਿਹੜਾ ਐਲਾਨ ਕੀਤਾ ਗਿਆ ਸੀ?
ਨਹੀਂ, ਉਹ ਸਿਰਫ ਅਜੇ ਤੱਕ ਐਲਾਨ ਹੀ ਆ। ਬਹੁਤ ਸਾਰੇ ਐਲਾਨ ਹੀ ਇੱਦਾਂ ਦੇ ਨੇ ਜਿਹੜੇ ਹੋਏ ਨੇ ਤਾਂ ਬਾਅਦ 'ਚੋਂ ਇੱਦਾਂ ਦੇ ਇੱਦਾਂ ਰਹਿ ਜਾਂਦੇ ਨੇ। ਜਲਾਵਤਨ ਸਿੱਖ ਯੋਧੇ ਦਾ ਐਲਾਨ ਵੀ ਉਦੋਂ ਹੋਇਆ ਸੀ, ਪਰ ਉਹ ਅਜੇ ਤੱਕ ਉਹਦੇ ਜਿਹੜੀ ਜਿਹੜੀ ਇੱਕ ਮਤਲਬ ਇੱਕ ਪੂਰੀ ਪ੍ਰਕਿਰਿਆ ਹੁੰਦੀ ਜਿਹੜੀ ਉੱਤੋਂ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਜਿਹੜਾ ਸਨਮਾਨ ਦਿੱਤਾ ਜਾਂਦਾ ਹੈ, ਉਹ ਅਜੇ ਤੱਕ ਉਹ ਜਿਹੜਾ ਆ ਪੂਰਾ ਨਹੀਂ ਹੋਇਆ। ਉਹਦੇ ਨਾਲ ਹੀ ਇਹਨਾਂ ਦੀ ਫੋਟੋ ਲਾਉਣ ਦਾ ਵੀ ਗੱਲ ਹੋਈ ਸੀਗੀ। ਪਿਛਲੇ ਸਾਲ ਸਿੰਘ ਸਾਹਿਬਾਨ ਨੇ ਅਪੀਲ ਵੀ ਕੀਤੀ ਸੀ ਔਰ ਇਹ ਐਲਾਨ ਵੀ ਕੀਤਾ ਸੀਗਾ ਵੀ ਇਹਨਾਂ ਦੀ ਤਸਵੀਰ ਜਿਹੜੀ ਆ ਉਹ ਲਾਈ ਜਾਵੇ। ਸੋ ਇੱਕ ਸਾਲ ਬੀਤ ਗਿਆ, ਸ਼੍ਰੋਮਣੀ ਕਮੇਟੀ ਨੇ ਉਹਦੇ ਬਾਰੇ ਕੋਈ ਫੈਸਲਾ ਨਹੀਂ ਲਿਆ। ਸੋ ਇਹਨਾਂ ਸ਼ਖਸੀਅਤਾਂ ਨੂੰ, ਭਾਈ ਨਿੱਜਰ ਨੂੰ, ਭਾਈ ਗਜਿੰਦਰ ਸਿੰਘ ਜਾਂ ਹੋਰ ਜਿਹੜੇ ਸ਼ਹੀਦ ਹੋਏ ਨੇ, ਇਹਨਾਂ ਨੂੰ ਕਿਉਂ ਅਣਗੌਲਿਆ ਕੀਤਾ ਜਾ ਰਿਹਾ ਜਾਂ ਕਿਉਂ ਇਗਨੋਰ ਕੀਤਾ ਜਾ ਰਿਹਾ, ਇਹ ਸਵਾਲ ਸ਼੍ਰੋਮਣੀ ਕਮੇਟੀ ਦੇ ਸਾਹਮਣੇ ਖੜ੍ਹਾ ਹੈ। ਸੋ ਉਹਨਾਂ ਨੂੰ ਜਵਾਬ ਦੇਣਾ ਬਣਦਾ। ਹੋਰ ਜਿੱਥੇ ਇੰਨੀਆਂ ਤਸਵੀਰਾਂ ਲੱਗਣ ਦਾ ਜਾਂ ਹੋਰ ਇੰਨੇ ਜਿਹੜੇ ਉੱਥੋਂ ਅਕਾਲ ਤਖਤ ਸਾਹਿਬ ਦੇ ਉੱਤੋਂ ਜਿਹੜੇ ਆ ਸਨਮਾਨ ਨੇ ਜਾਂ ਪਦਵੀਆਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ, ਸੋ ਜਿਹੜੇ ਲੋਕਾਂ ਨੇ ਸਾਰੀ ਉਮਰ ਆਪਣੀ ਸੰਘਰਸ਼ ਲੇਖੇ ਲਾਈ ਹੋਵੇ ਔਰ ਇੱਕ ਮੌਕੇ ਦੇ ਉੱਤੇ ਵੀ ਦਿੱਲੀ ਅੱਗੇ ਗੋਡੇ ਨਾ ਟੇਕੇ ਹੋਣ, ਉਹਨਾਂ ਲੋਕਾਂ ਨੂੰ ਇਗਨੋਰ ਕਰਕੇ ਅਸੀਂ ਕੌਮ ਨੂੰ ਕੀ ਸੁਨੇਹਾ ਦੇ ਜਾ ਰਹੇ ਹਾਂ, ਇਹ ਮਤਲਬ ਕੋਈ ਬਹੁਤੀ ਚੰਗੀ ਗੱਲ ਨਹੀਂ।
ਇੱਕ ਚੰਗੇ ਲੇਖਕ, ਕਵੀ ਦੇ ਤੌਰ 'ਤੇ ਵੀ ਉਹਨਾਂ ਨੂੰ ਜਾਣਿਆ ਜਾਂਦਾ। ਕਿੰਨੀਆਂ ਕਿਤਾਬਾਂ ਤੁਸੀਂ ਪੜ੍ਹ ਚੁੱਕੇ ਹੋ? ਪੰਜ ਤੀਹ ਹੋਰ ਜਿਹੜੀ ਆਮ ਝੰਜੋੜ ਦੀ, ਉਹ ਕਹਿੰਦੇ ਕਿ ਬਹੁਤ ਸਮਾਂ ਪਹਿਲਾਂ, ਉੱਨੀ ਸੌ ਚੁਰਾਸੀ ਤੋਂ ਬੜਾ ਸਮਾਂ ਪਹਿਲਾਂ ਉਹਨਾਂ ਲਿਖਤੀਆਂ ਸੀ।
ਹਾਂਜੀ ਹਾਂਜੀ, ਉਹ ਲਿਖਿਆ ਉਹਨਾਂ ਨੇ, ਈਵਨ ਉਹਨਾਂ ਦੀਆਂ ਕਿਤਾਬਾਂ 'ਤੇ ਬੈਨ ਵੀ ਲੱਗਾ ਸੀ। ਇਕੱਲਾ ਮਤਲਬ ਇਹਨਾਂ ਦੇ ਇਕੱਲਾ ਦਲ ਖਾਲਸਾ 'ਤੇ ਬੈਨ ਨਹੀਂ ਲੱਗਾ, ਇਹਨਾਂ ਦੀਆਂ ਕਿਤਾਬਾਂ 'ਤੇ ਵੀ ਬੈਨ ਲੱਗਾ ਹੈ ਔਰ ਔਰ ਉਹ ਕਿਤਾਬਾਂ 'ਤੇ ਬੈਨ ਇਹਨਾਂ ਦੇ ਦਲ ਖਾਲਸਾ 'ਤੇ ਬੈਨ ਲੱਗਣ ਤੋਂ ਪਹਿਲਾਂ ਲੱਗ ਗਿਆ। ਮਤਲਬ ਉਹਨਾਂ ਦੇ ਲਿਖਤ ਦੇ ਵਿੱਚ ਉੱਦਣ ਵੀ ਇੰਨਾ ਦਮ ਸੀਗਾ। ਸੋ ਕਿਤਾਬਾਂ ਜਿਹੜੀਆਂ ਉਹਨਾਂ ਨੇ ਲਿਖੀਆਂ ਨੇ, ਜਿਹੜੀਆਂ ਕਵਿਤਾਵਾਂ ਦੇ ਰੂਪ ਦੇ ਵਿੱਚ ਨੇ, ਕੁਝ ਲੇਖਾਂ ਦੇ ਰੂਪ ਦੇ ਵਿੱਚ ਨੇ, ਜਿਹੜੇ ਜ਼ਿੰਦਗੀ ਦੇ ਵਿੱਚ ਆਪਣੇ ਲੇਖ ਲਿਖਦੇ ਰਹਿੰਦੇ ਸੀਗੇ, ਲਕੀਰ ਜਿਹੜੀ ਉਹਦੇ 'ਚ ਲੇਖ ਵੀ ਨੇ। ਸੋ ਉਹ ਮਤਲਬ ਪੜ੍ਹਨ ਵਾਲੀਆਂ ਨੇ, ਬਹੁਤ ਕੁਝ ਸਿੱਖਣ ਵਾਲਾ ਉਹਨਾਂ ਤੋਂ, ਘਟਨਾਵਾਂ ਨੂੰ ਕਿਵੇਂ ਵੇਖਦੇ ਸੀ, ਉਹਨੂੰ ਸ਼ਬਦਾਂ ਦੇ ਵਿੱਚ ਕਿਵੇਂ ਪਰੋਂਦੇ ਸੀ, ਉਹਦੇ 'ਚ ਸਿਧਾਂਤ, ਇਮੋਸ਼ਨਸ ਸਾਰੀਆਂ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ। ਤੇ ਕਈ ਵਾਰੀ ਇੰਝ ਵੇਖ ਲਿਆ ਜਾਂਦਾ ਵੀ ਸ਼ਾਇਦ ਜਿਹੜੇ ਖਾਲਿਸਤਾਨੀ ਨੇ ਇਹਨਾਂ 'ਚ ਕੋਈ ਭਾਵ ਨਹੀਂ ਹੈਗਾ, ਇਹ ਇਮੋਸ਼ਨਲੈਸ ਨੇ, ਬੜੇ ਕੱਟੜ ਜਿਹੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਤੁਹਾਨੂੰ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਇਮੋਸ਼ਨਸ ਵੀ ਦੇਖਣਗੇ, ਗੁਰੂ ਪ੍ਰਤੀ ਵੀ ਦੇਖਣਗੇ, ਪਰਿਵਾਰ ਪ੍ਰਤੀ ਵੀ ਦੇਖਣਗੇ, ਕੌਮ ਪ੍ਰਤੀ ਵੀ ਦੇਖਣਗੇ। ਸੋ ਉਹ ਇਮੋਸ਼ਨਸ ਦਾ ਜਿਹੜਾ ਸੁਮੇਲ ਆ ਉਹ ਬੜਾ ਜ਼ਬਰਦਸਤ ਹੈ ਉਹਦੇ ਵਿੱਚ, ਕਿਉਂਕਿ ਇਮੋਸ਼ਨਸ ਤੋਂ ਬਿਨਾਂ ਅਸਲ 'ਚ ਮੈਂ ਸਗੋਂ ਇਹ ਕਹਿੰਦਾ ਵੀ ਜਿਹੜੇ ਖਾਲਿਸਤਾਨੀ ਨੇ ਉਹ ਜ਼ਿਆਦਾ ਇਮੋਸ਼ਨਲ ਹੁੰਦੇ ਨੇ। ਇਮੋਸ਼ਨਲ ਬੰਦਾ ਹੀ ਇਸ ਰਾਹ ਦੇ ਉੱਤੇ ਤੁਰਦਾ, ਜਿਹੜਾ ਕੈਲਕੂਲੇਸ਼ਨਾਂ ਦੇ ਵਿੱਚ ਪੈ ਜਾਂਦਾ, ਗਿਣਤੀ ਮਿਤੀਆਂ ਪੈ ਜਾਂਦਾ, ਉਹ ਖਾਲਿਸਤਾਨੀ ਬਣ ਹੀ ਨਹੀਂ ਸਕਦਾ।
ਪਰਮਜੀਤ ਮੰਡ, Bhai Gajinder Singh ਜੀ ਕਿਸੇ ਗੱਲ ਤੋਂ ਪ੍ਰਭਾਵਿਤ ਹੋਏ ਹੋਣ, ਕੋਈ ਖਾਸ ਗੱਲ ਤੋਂ, ਕੋਈ ਲੱਗਦਾ ਇਹੋ ਜਿਹੀ ਘਟਨਾ ਕੋਈ?
ਵੈਸੇ ਤਾਂ ਸਾਰੀਆਂ ਹੀ ਨੇ, ਪਰ ਇੱਕ ਗੱਲ ਜਿਹੜੀ ਹੁਣ ਮੈਨੂੰ ਮਹਿਸੂਸ ਹੁੰਦੀ ਹੈ ਵੀ ਉਹ ਦਿਨ ਉਹਨਾਂ ਨੇ ਕਿਵੇਂ ਕੱਟੇ ਹੋਣਗੇ। ਇਹ ਬੰਦਾ ਨੂੰ ਜਦੋਂ ਬੰਦਾ ਪਿਓ ਬਣਦਾ ਉਹ ਤੋਂ ਬਾਅਦ ਮਹਿਸੂਸ ਹੁੰਦਾ ਵੀ ਜਦੋਂ ਉਹਨਾਂ ਦੀ ਛੇ ਮਹੀਨੇ ਦੀ ਬੇਟੀ ਹੋਵੇ ਘਰ ਤੇ ਉਹਨੂੰ ਛੱਡ ਕੇ ਜਾ ਰਹੇ ਹੋਣ ਤੇ ਪਤਾ ਹੋਵੇ ਪਤਾ ਨਹੀਂ ਮੁੜਨਾ ਕਿ ਨਹੀਂ ਮੁੜਨਾ, ਔਰ ਉਹ ਉਦੋਂ ਜਾ ਰਹੇ ਜਦੋਂ ਪਾਕਿਸਤਾਨ ਦੇ ਵਿੱਚ ਹਾਈਜੈਕਿੰਗ ਦੀ ਸਜ਼ਾ ਮੌਤ ਆ, ਤੇ ਮਤਲਬ ਇਹ ਮਿੱਥ ਕੇ ਜਾ ਰਹੇ ਆਪਣੇ ਨਿਆਣੇ ਨੂੰ ਘਰ ਛੱਡ ਕੇ। ਸੋ ਅੱਜ ਜਦੋਂ ਪਿਓ ਬਣੇ ਤਾਂ ਉਦੋਂ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਯਾਰ ਉਹ ਕਿੰਨਾ ਔਖਾ ਪਲ ਹੋਏਗਾ ਵੀ ਸੰਘਰਸ਼ ਨੂੰ ਇਸ ਤਰੀਕੇ ਨਾਲ ਜਾਣਾ। ਪਰ ਫਿਰ ਸੋਚੀਦਾ ਵੀ ਨਹੀਂ, ਇਹੀ ਸੰਘਰਸ਼ ਆ, ਪੁਰਾਣੇ ਸਿੰਘਾਂ ਨੇ ਵੀ ਇਹੀ ਕੀਤਾ, ਸਿੰਘਣੀਆਂ ਨੇ ਇਹੀ ਕੀਤਾ, ਆਪਣੇ ਬੱਚਿਆਂ ਦੇ ਟੋਕ ਜਿਹੜੇ ਟੋਟੜੇ ਟੋਟੇ ਕਰਾ ਕਰਾ ਕੇ ਵੀ ਗਲਾਂ ਦੇ ਵਿੱਚ ਪਾਏ ਨੇ। ਸੋ ਇਹ ਸਦੀਆਂ ਬਦਲੀਆਂ ਨੇ, ਪਰ ਜਿਹੜਾ ਇਹ ਪਰਿਵਾਰ ਵਿਛੋੜੇ ਨੇ ਇਹ ਚੱਲਦੇ ਰਹੇ ਨੇ ਅੱਗੇ, ਨਾਲ ਨਾਲ ਸੰਘਰਸ਼ ਅੱਗੇ ਨਿਰੰਤਰ ਜਾਰੀ ਆ। ਔਰ ਸ਼ਾਇਦ ਮੈਨੂੰ ਲੱਗਦਾ ਉਦੋਂ ਹੀ ਰੁਕਣਗੇ ਜਦੋਂ ਸਾਡੇ ਕੋਲ ਆਪਣਾ ਕੌਮੀ ਘਰ ਖਾਲਿਸਤਾਨ ਹੋਏਗਾ।
ਬਾਬਾ ਹਰਦੀਪ ਸਿੰਘ ਮਹਿਰਾਜ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਆ ਬਾਬਾ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਤੁਸੀਂ ਪਹੁੰਚੇ ਹੋ, ਅੱਜ ਇੱਥੇ ਮੀਰੀ ਪੀਰੀ ਦਿਹਾੜਾ ਮਨਾਇਆ ਜਾ ਰਿਹਾ, ਹਾਈਜੈਕਰ ਜਲਾਵਤਨੀ ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਭਾਈ ਹਰਦੀਪ ਸਿੰਘ ਨਿੱਝਰ ਨੂੰ ਯਾਦ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ, ਜਿਹੜਾ ਇਹਨਾਂ ਸਿੰਘਾਂ ਨੇ ਉਸ ਸਮੇਂ ਤੇ ਜਹਾਜ਼ ਅਗਵਾ ਕੀਤਾ ਸਿਰਫ ਸਟੇ ਦੇਸ਼ ਨੂੰ ਦੱਸਣ ਵਾਸਤੇ, ਦੁਨੀਆ ਨੂੰ ਦੱਸਣ ਵਾਸਤੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਕੀ ਕੁਛ ਹੋ ਰਿਹਾ ਆ। ਇਹ ਉਹਦੇ ਸਬੰਧ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਸ਼ਹੀਦੀ ਦਿਹਾੜਾ ਕਿ ਉਹਨਾਂ ਨੂੰ ਪਿਛਲੇ ਸਾਲ ਹੀ, ਇੱਕ ਸਾਲ ਹੀ ਹੋਇਆ ਉਹਨਾਂ ਨੂੰ ਕੈਨੇਡਾ ਦੀ ਧਰਤੀ ਤੇ ਗੋਲੀਆਂ ਮਾਰ ਕੇ ਇੱਥੋਂ ਦੀ ਸਟੇਟ ਨੇ ਉੱਥੇ ਜਾ ਕੇ ਸ਼ਹੀਦ ਕੀਤਾ। ਦੋ ਸਾਲ ਪਹਿਲੋਂ ਭਾਈ ਪੰਜਵੜ ਨੂੰ ਪਾਕਿਸਤਾਨ 'ਚ ਜਾ ਕੇ ਇੱਥੋਂ ਦੀ ਸਟੇਟ ਏਜੰਸੀਆਂ ਨੇ ਸ਼ਹੀਦ ਕੀਤਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਲ ਮਿਲ ਕੇ ਨਾ ਇੱਕ ਇਨਕਲਾਬ ਲੈ ਕੇ ਆਉਣਗੀਆਂ ਸਾਨੂੰ ਆਜ਼ਾਦੀ ਵੱਲ ਨੂੰ ਹੀ। ਅਸਲ ਜੋ ਇਹ ਇਹਨਾਂ ਨੂੰ ਤਾਂ ਐਂ ਲੱਗਦਾ ਵੀ ਅਸੀਂ ਇਹਨਾਂ ਨੂੰ ਖਤਮ ਕਰ ਰਹੇ ਹਾਂ, ਪਰ ਅਸੀਂ ਇਹ ਗੱਲ ਸਮਝਦੇ ਹਾਂ ਵੀ ਜਿਹੜਾ ਵੀ ਸਾਡਾ ਖੂਨ ਡੁੱਲਦਾ ਨਾ, ਉਹ ਕਤਰਾ ਕਤਰਾ ਹੋ ਕੇ ਖਿੱਲਰ ਕੇ ਤੇ ਹੋਰ ਅਸੀਂ ਉਹਦੇ ਨਾਲ ਤਕੜੇ ਹੋ ਕੇ ਅੱਗੇ ਲੜਨ ਵਾਸਤੇ ਅੱਗੇ ਆਉਂਦੇ ਹਾਂ। ਕਿ ਉਹ ਕੌਮਾਂ ਹਰਦੀਆਂ ਹੁੰਦੀਆਂ ਨੇ ਜਿਹੜੀਆਂ ਲੜਾਈ ਛੱਡ ਜਾਣ ਲੜਨੀ। ਜਦੋਂ ਇੱਕ ਸ਼ਹੀਦ ਹੁੰਦਾ, ਉਸ ਦੀ ਗੰਨ ਦੂਜਾ ਚੱਕ ਲੈਂਦਾ, ਉਸਦਾ ਇਤਿਹਾਸ, ਉਸਦਾ ਪੈਨ, ਉਸਦੀ ਪੈਨਸਲ, ਕੋਈ ਵੀ ਉਹ ਦੂਜਾ ਚੱਕ ਲੈਂਦਾ ਨਾ, ਤੇ ਉਹ ਸਮਝੋ ਵੀ ਲੜਾਈ ਸਾਡੀ ਜਿਹੜੀ ਆ ਜਾਰੀ ਆ ਤੇ ਅਸੀਂ ਅੱਗੇ ਵੱਲ ਨੂੰ ਵਧ ਰਹੇ ਹਾਂ। ਜਦੋਂ ਸਟੇਟ ਜਾ ਕੇ ਬਾਹਰਲਿਆਂ ਦੂਜਿਆਂ ਦੇਸ਼ਾਂ ਦੇ ਵਿੱਚ ਤੁਹਾਡੇ ਖਾੜਕੂਆਂ ਨੂੰ, ਤੁਹਾਡੇ ਨੌਜਵਾਨ ਲੜਨ ਵਾਲਿਆਂ ਨੂੰ, ਸਾਡੇ ਉਹਨਾਂ ਜਿਨ੍ਹਾਂ ਨੇ ਇਸ ਲੀਹ 'ਤੇ ਚੱਲੇ ਨੇ, ਆਜ਼ਾਦੀ ਵਾਸਤੇ ਲੜ ਰਹੇ ਨੇ, ਉਹਨਾਂ ਨੂੰ ਸ਼ਹੀਦ ਕਰਦੀ ਹੈ, ਤੇ ਉਦੋਂ ਸਮਝੋ ਵੀ ਸਟੇਟ ਜਿਹੜੀ ਆ, ਸਟੇਟ ਦੀ ਅੰਦਰਲੀ ਹਾਲਤ ਜਿਹੜੀ ਆ ਬਹੁਤ ਮਾੜੀ ਹੁੰਦੀ ਆ, ਘਬਰਾਈ ਹੁੰਦੀ ਆ, ਇਸ ਵਾਸਤੇ ਜਾ ਕੇ ਬਾਹਰ ਉਹ ਅਟੈਕ ਕਰਦੀ ਆ।
ਤੇ ਇਹਨਾਂ ਚੀਜ਼ਾਂ ਚੋਂ ਰਿਜ਼ਲਟ ਠੀਕ ਹੈ, ਸਾਡੀਆਂ ਸ਼ਹੀਦੀਆਂ ਹੋ ਰਹੀਆਂ ਨੇ, ਪਰ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਹੀ ਆਉਣਗੇ, ਮਾੜੇ ਨਹੀਂ ਆਉਂਦੇ, ਕਿਉਂਕਿ ਅਸੀਂ ਆਜ਼ਾਦੀ ਵੱਲ ਨੂੰ ਵਧ ਰਹੇ ਹਾਂ ਤੇ ਓਨਾ ਚਿਰ ਜੰਗ ਸਾਡੀ ਜਾਰੀ ਆ ਜਿੰਨਾ ਚਿਰ ਅਸੀਂ ਆਜ਼ਾਦ ਨਹੀਂ ਹੋ ਜਾਂਦੇ।
ਦਲ ਖਾਲਸਾ ਦੇ ਆਗੂ ਸਾਡੇ ਨਾਲ ਜੁੜ ਚੁੱਕੇ ਆ ਪਰਮਜੀਤ ਸਿੰਘ ਟਾਂਡਾ ਜੀ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਟਾਂਡਾ ਸਾਹਿਬ, ਅੱਜ ਇੱਥੇ ਮੀਰੀ ਪੀਰੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਯਾਦ ਕੀਤਾ ਜਾ ਰਿਹਾ, ਜਲਵਤ ਜਲਾਵਤਨੀ ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ।
ਹਾਂ, ਇਹ ਕਹਿ ਸਕਦੇ ਇੱਕ ਕੋਇਨਸੀਡੈਂਟ ਹੈ, ਅੱਜ ਮੀਰੀ ਪੀਰੀ ਦਿਵਸ ਵੀ ਹੈ ਔਰ ਕਿਉਂਕਿ ਭਾਈ ਗਜਿੰਦਰ ਸਿੰਘ ਜਿਹੜੇ ਕਿ ਪਿਛਲੇ ਸਾਲ ਤਿੰਨ ਤਰੀਕ ਨੂੰ ਉਹਨਾਂ ਨੇ ਅਕਾਲ ਚਲਾਣਾ ਕੀਤਾ ਸੀ, ਸੋ ਤਿੰਨ ਤਰੀਕ ਪਾਠ ਆਰੰਭ ਕੀਤੇ ਗਏ ਸੀ, ਅੱਜ ਪੰਜ ਨੂੰ ਭੋਗ ਪਏ ਨੇ। ਔਰ ਜਿਹੜੇ ਪੰਥ ਨੂੰ, ਖਾਲਿਸਤਾਨ ਨੂੰ, ਆਜ਼ਾਦੀ ਨੂੰ ਚਾਹੁਣ ਵਾਲੇ ਲੋਕ, ਪਿਆਰ ਕਰਨ ਵਾਲੇ ਲੋਕ, ਉਹ ਅੱਜ ਦੋਨੇ ਹੀ ਥਾਵਾਂ ਦੇ ਉੱਤੇ ਮੀਰੀ ਪੀਰੀ ਦਿਵਸ 'ਤੇ ਵੀ ਉਹਨਾਂ ਨੇ ਨਤਮਸਤਕ ਹੋਏ ਆ ਔਰ ਅੱਜ ਜਿਹੜਾ ਭਾਈ ਹਰਦੀਪ ਸਿੰਘ ਨਿੱਝਰ ਤੇ ਭਾਈ ਗਜਿੰਦਰ ਸਿੰਘ ਹੁਣਾਂ ਦੀ ਯਾਦ 'ਚ ਸਮਾਗਮ ਰੱਖਿਆ ਗਿਆ ਸੀ ਦਲ ਖਾਲਸਾ ਵੱਲੋਂ, ਉਹ ਅੱਜ ਇੱਥੇ ਵੀ ਨਤਮਸਤਕ ਹੋਏ ਆ।
ਭਾਈ ਗਜਿੰਦਰ ਸਿੰਘ ਨੂੰ ਜੇ ਗੱਲ ਕਰੀਏ ਕਿ ਚੰਗੇ ਲੇਖਕ ਵਜੋਂ ਜਾਣਿਆ ਜਾਂਦਾ ਤੇ ਬਹੁਤਾਤ ਕਿਤਾਬਾਂ ਜਿਹੜੀਆਂ ਉਹਨਾਂ ਨੇ ਕੌਮ ਦੀ ਝੋਲੀ ਦੇ ਵਿੱਚ ਪਾਈਆਂ, ਕੁਛ ਕਿਤਾਬਾਂ ਦਾ ਜ਼ਿਕਰ ਕਰ ਦਿਓ, ਚੰਗੇ ਲੇਖਕ ਤੌਰ 'ਤੇ ਵੀ ਕਿਹੋ ਜਿਹਾ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਪੜ੍ਹੇ, ਉਹਨਾਂ ਨੂੰ ਵੇਖੇ? ਇੱਕ ਲੰਬਾ ਸਮਾਂ ਉਹਨਾਂ ਜਲਵਾ ਜਲਾਵਤਨੀ ਦਾ ਵੀ ਭੋਗਿਆ।
ਭਾਜੀ ਗਜਿੰਦਰ ਸਿੰਘ ਜਿੱਥੇ ਦਲ ਖਾਲਸਾ ਦੇ ਬਾਨੀ ਆਗੂ ਸੀ, ਉੱਥੇ ਇੱਕ ਜੁਝਾਰੂ ਕਵੀ ਵੀ ਸੀਗੇ ਔਰ ਉਹਨਾਂ ਨੇ ਪੰਥ ਨੂੰ, ਪੰਥ ਦੀ ਝੋਲੀ ਵਿੱਚ ਜਿਹੜੀਆਂ ਕਿਤਾਬਾਂ ਪਾਈਆਂ ਨੇ, ਉਹਦੇ ਵਿੱਚ ਖਾਸ ਕਰਕੇ ਜਿਹੜੀ ਉਹਨਾਂ ਦੀ ਕਾਵਿ ਸੰਗ੍ਰਹਿ ਸੀਗੀ ਤੇ ਉਹ ਸੀ ਸੰਘਰਸ਼ ਦੇ ਸੰਬੰਧਿਤ ਹੀ ਸੀਗੀਆਂ। ਸੋ ਪਹਿਲੀ ਕ ਜਿਹੜੀ ਉਹਨਾਂ ਨੇ ਕਿਤਾਬ ਲਿਖੀ ਸੀ, ਜਿਹੜੀ ਲਿਖੀ ਸੀ ਜਿਹਤੇ ਬੈਨ ਲੱਗਾ ਨਾ, ਉਹ ਸੀਗਾ ਪੰਜ ਤੀਰ ਹੋਰ, ਠੀਕ ਹੈ ਜੀ। ਸੋ ਉਹਨਾਂ ਨੇ ਬਹੁਤ ਸਾਰੀਆਂ ਕਵਿਤਾਵਾਂ ਤੇ ਬਹੁਤ ਸਾਰੇ ਇਹੋ ਜਿਹੇ ਲੇਖ ਲਿਖੇ ਨੇ ਜਿਹੜੇ ਅੱਜ ਦੇ ਨੌਜਵਾਨਾਂ ਨੂੰ ਪੜ੍ਹਨੇ ਚਾਹੀਦੇ ਨੇ ਔਰ ਉਹਨਾਂ ਤੋਂ ਸੇਧ ਲੈ ਕੇ ਜਿਹੜਾ ਪੰਜਾਬ ਦਾ ਤੇ ਪੰਥ ਦਾ ਆਜ਼ਾਦੀ ਦਾ ਰਾਹ ਆ, ਉਹਨੂੰ ਅੱਗੇ ਸੰਭਾਲਣਾ ਚਾਹੀਦਾ।
ਦਲ ਖਾਲਸਾ ਦੇ ਨੌਜਵਾਨ ਆਗੂ ਸਾਡੇ ਨਾਲ ਜੁੜ ਚੁੱਕੇ ਆ ਵੀਰ ਗੁਰਨਾਮ ਸਿੰਘ ਜੀ। ਗੁਰਫਤਿਹ ਸਾਂਝ ਕਰਦੇ ਹਾਂ ਗੁਰਨਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਨਾਮ ਸਿੰਘ ਜੀ, ਅੱਜ ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਜਿਹਨਾਂ ਦੀ ਕਵਿਤਾਵਾਂ ਦੀ ਗੱਲ ਕਰੀਏ, ਥੋੜ੍ਹੀ ਦੇਰ ਪਹਿਲਾਂ ਮੈਂ ਗੱਲ ਕਰ ਰਿਹਾ ਸੀ ਨੌਜਵਾਨ ਵੀਰ ਟਾਂਡਾ ਸਾਹਿਬ ਨਾਲ, ਉਹ ਕਹਿੰਦੇ ਕਿ ਨੌਜਵਾਨੀ ਨੂੰ ਕਿਤਾਬਾਂ ਵੀ ਪੜ੍ਹਨੀਆਂ ਚਾਹੀਦੀਆਂ ਤੇ ਨਾਲ ਨਾਲ ਭਾਈ ਗਜਿੰਦਰ ਸਿੰਘ ਦੀਆਂ ਵੀ ਕਈ ਕੁਝ ਸਿੱਖਣ ਵਾਸਤੇ ਮਿਲਦਾ ਵਾ। ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ?
ਭਾਈ ਗਜਿੰਦਰ ਸਿੰਘ ਜਿਹੜੇ ਕਿ ਇੱਕ ਦਲ ਖਾਲਸਾ ਦੇ ਬਾਨੀ ਨੇ, ਪਰ ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਵਿੱਚ, ਜਿਵੇਂ ਬਾਹਰਲੀਆਂ ਦੇਸ਼ਾਂ ਦੇ ਵਿੱਚ ਵੀ ਬਹੁਤ ਥਾਂ ਉਹਨਾਂ ਦੇ ਦਿਨ ਨੂੰ ਯਾਦ ਕੀਤਾ ਗਿਆ। ਉਹਨਾਂ ਨੂੰ ਉਹਨਾਂ ਦੀਆਂ ਕਵਿਤਾਵਾਂ ਜਿਹੜੇ ਨੇ ਅਕਸਰ ਜਿਵੇਂ ਫ- ਫੇਸਬੁੱਕ 'ਤੇ ਵੀ ਲਿਖਦੇ ਰਹਿੰਦੇ, ਉਹਨਾਂ ਦੀਆਂ ਕਿਤਾਬਾਂ ਵੀ ਨੇ, ਦਲ ਖਾਲਸਾ ਨੇ ਉਹਨਾਂ ਕਿਤਾਬਾਂ ਵੀ ਛਾਪੀਆਂ ਨੇ ਅਤੇ ਹੁਣ ਨਵੀਂ ਵੀ ਜਿਹੜੀ ਸਾਰੇ ਉਹਨਾਂ ਦਾ ਇਕੱਠਾ ਕਰਕੇ ਜਿਹੜੀ ਛਪਾਈ ਜਿਹੜੀ ਉਹ ਤਿਆਰੀ ਚੱਲ ਰਹੀ ਹੈਗੀ ਆ। ਉਹਨਾਂ ਦੀਆਂ ਕਵਿਤਾਵਾਂ ਨੇ ਜਿਹੜੀਆਂ ਪੰਜਾਬ 'ਚ ਸਾਡਾ ਨੌਜਵਾਨ ਜਿਹੜਾ ਕੰਮ ਕਰ ਰਿਹਾ ਆ ਪੰਥ ਦੇ ਸੰਘਰਸ਼ ਦੇ ਲਈ, ਜਿਹੜੀਆਂ ਮੁਸ਼ਕਲਾਂ ਦੇ ਨਾਲ ਅਸੀਂ ਸਾਹਮਣਾ ਕਰਦੇ ਹਾਂ, ਡਗਮਗਾਉਂਦੇ ਹਾਂ, ਉਹ ਕਵਿਤਾਵਾਂ ਅਕਸਰ ਉਹਨਾਂ ਜਦੋਂ ਪੜ੍ਹਦੇ ਰਹੇ ਹਾਂ ਤੇ ਪੜ੍ਹ ਕੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਬੀਤਿਆ ਹੋਇਆ ਸਮਾਂ, ਪਰਿਵਾਰ ਤੋਂ ਦੂਰ ਰਹਿਣਾ, ਮਤਲਬ ਇੱਕ ਵਾਰ ਝੰਜੋੜਿਆ ਜਾਂਦਾ ਬੰਦਾ ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਕਈ ਵਾਰੀ ਪਿੱਛੇ ਹਟਣ ਨੂੰ ਸੋਚਦੇ ਨੇ ਨੌਜਵਾਨ ਕਿ ਆਹ ਸਮੱਸਿਆ ਜਾਂ ਕਿਸੇ ਨਿੱਜੇ ਬੰਦੇ ਤੋਂ ਸਮੱਸਿਆ ਆ, ਪਰ ਉਹਨਾਂ ਦੇ ਸੰਘਰਸ਼ ਤੋਂ ਸੇਧ ਲੈ ਕੇ ਲੱਗਦੀ ਕਿ ਅਸੀਂ ਤੇ ਕੁਛ ਵੀ ਨਹੀਂ ਹੈਗੇ। ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਉਹਨਾਂ ਨੇ ਕੀਤਾ, ਉਹ ਕਵਿਤਾਵਾਂ ਦੇ ਰੂਪ ਦੇ ਵਿੱਚ ਧੀ ਤੋਂ ਵਿਛੜਨ ਵਾਲੀ ਗੱਲ, ਪਰਿਵਾਰ ਤੋਂ ਜਾਂ ਆਪਣੀ ਜ਼ਿੰਮੇਵਾਰੀਆਂ ਦੀ ਗੱਲ, ਪੰਥ ਪ੍ਰਤੀ ਉਹਨਾਂ ਦੀ ਵਚਨਬੱਧਤਾ ਤੇ ਦੂਰ ਦ੍ਰਿਸ਼ਟੀ ਉਹਨਾਂ ਦੀ, ਜਿਹੜੀ ਕਦੋਂ ਤੋਂ ਜਦੋਂ ਘਟਨਾਵਾਂ ਪੰਜਾਬ 'ਚ ਵਾਪਰੀਆਂ ਹੀ ਕੋਈ ਨਹੀਂ ਗੀਆਂ। ਮਤਲਬ ਸੰਤ ਜਰਨੈਲ ਸਿੰਘ ਦਾ ਉਭਾਰ ਤੇ ਆ ਕੇ ਅੱਸੀ ਬਿਆਸੀ ਦੇ ਵਿੱਚ, ਤਰਿਆਸੀ 'ਚ ਹੁੰਦਾ ਆ, ਪਰ ਉਹਨਾਂ ਤੋਂ ਪਹਿਲਾਂ ਵੀ ਜਦੋਂ ਪੰਜਾਬ 'ਚ ਕੋਈ ਨਾ ਨਿਰੰਕਾਰੀ ਕਾਂਡ ਵਾਪਰਦਾ ਆ, ਨਾ ਉਦੋਂ ਚੁਰਾਸੀ ਵਾਪਰਦੀ ਆ, ਨਾ ਦਰਬਾਰ ਸਾਹਿਬ 'ਤੇ ਹਮਲਾ ਹੁੰਦਾ ਆ, ਕੋਈ ਵੀ ਘਟਨਾਵਾਂ ਨਹੀਂ ਵਾਪਰਦੀ, ਪਰ ਉਦੋਂ ਉਹਨਾਂ ਦੀ ਦੂਰ ਦ੍ਰਿਸ਼ਟੀ ਹੈ। ਉਦੋਂ ਉਹ ਕਹਿੰਦੇ ਨੇ ਕਿ ਪੰਜਾਬ ਦਾ ਆਜ਼ਾਦੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਤੇ ਇੰਦਰਾ ਗਾਂਧੀ ਜਦੋਂ ਸਨ ਸੱਤਰ ਦੇ ਦਹਾਕਿਆਂ 'ਚ ਪੰਜਾਬ ਆਉਂਦੀ, ਉਹ 'ਤੇ ਸਿੱਖ ਹੋਮਲੈਂਡ ਦੇ ਪਰਚੇ ਸੁੱਟਦੇ ਨੇ। ਤੇ ਅੱਜ ਜਿਹੜਾ ਦਿਨ ਅਕਾਲ ਤਖਤ ਸਾਹਿਬ ਦੇ ਉੱਪਰ ਉਹਨਾਂ ਦੀ ਯਾਦ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਦਾ ਪਿਛਲੇ ਦੋ ਵਰ੍ਹੇ ਪਹਿਲਾਂ ਕੈਨੇਡਾ ਦੀ ਧਰਤੀ ਤੇ ਭਾਰਤ ਸਰਕਾਰ ਵੱਲੋਂ ਕਤਲ ਕਰਵਾ ਦਿੱਤਾ ਗਿਆ ਸੀਗਾ, ਤੇ ਅੱਜ ਸੁਭਾਵਿਕ ਹੀ ਉਹ ਦਿਨ ਜਿੱਦਣ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਿਵਸ ਨੂੰ ਅਸੀਂ ਅੱਜ ਯਾਦ ਕਰ ਰਹੇ ਹੈਗੇ ਹਾਂ, ਤੇ ਉਸ ਅਕਾਲ ਤਖਤ ਸਾਹਿਬ ਜੀ ਦੀ ਸਰਵ ਉੱਚਤਾ ਨੂੰ ਬਹਾਲ ਕਰਵਾਉਣ ਦੇ ਲਈ ਅਸੀਂ ਸੋਚਦੇ ਕਿ ਇਹ ਸੰਘਰਸ਼ ਜਿਹੜਾ ਸਾਰਾ ਚੱਲ ਰਿਹਾ ਆ, ਤੇ ਉਹਦੇ ਹੀ ਰਾਹ ਦੇ ਪਾਂਧੀ ਸੀ ਭਾਈ ਗਜਿੰਦਰ ਸਿੰਘ ਹੋਣੀ ਤੇ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਨੂੰ ਸਟੇਟ ਨੇ ਕਤਲ ਕਰਵਾਇਆ ਆ। ਤੇ ਅੱਜ ਉਹਨਾਂ ਨੂੰ ਯਾਦ ਕਰਨਾ ਮੇਨ ਕੀ ਪੰਜਾਬ ਦੀ ਨੌਜਵਾਨੀ ਜਿਹੜੀ ਹੈਗੀ ਆ, ਪੰਜਾਬ ਦੇ ਲੋਕ ਨੇ, ਉਹ ਸਾਡੇ ਆਈਡਲ ਨੇ, ਸਾਡੇ ਹੀਰੋ ਨੇ, ਤੇ ਉਹਨਾਂ ਨੇ ਜਿਸ ਸੰਕਲਪ ਲੈ ਕੇ ਇਸ ਧਰਤੀ ਤੋਂ ਗਏ ਸੀ ਜਹਾਜ਼ ਅਗਵਾ ਕਰਕੇ, ਜਾਂ ਭਾਈ ਹਰਦੀਪ ਸਿੰਘ ਨਿੱਝਰ ਜਿਹੜਾ ਸੰਘਰਸ਼ ਕਰ ਰਹੇ ਸੀ, ਉਸ ਸੰਘਰਸ਼ ਨੂੰ ਸਰ ਕਰਨਾ ਸਾਡਾ ਜਿਹੜਾ ਮੇਨ ਮਕਸਦ ਆ। ਤੇ ਉਸ ਦਿਨ ਤੱਕ ਸੰਘਰਸ਼ ਜਿਹੜਾ ਉਹ ਅਸੀਂ ਦਲ ਖਾਲਸਾ 'ਚ ਆ ਕੇ ਜਿਹੜੀ ਸੇਵਾ ਬਖਸ਼ੀ ਹੈ, ਉਹ ਸੇਵਾ ਕਰਕੇ ਪੰਜਾਬ ਦੀ ਨੌਜਵਾਨੀ ਤੱਕ ਲੈ ਕੇ ਜਾ ਰਹੇ ਹਾਂ। ਤੇ ਪੰਜਾਬ ਦੀ ਨੌਜਵਾਨੀ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਆਪਣੇ ਨਿੱਜੀ ਘਰਾਂ ਨੂੰ ਲੈ ਕੇ ਸੀਰੀਅਸ ਹਾਂ, ਨਿੱਜੀ ਕਾਰੋਬਾਰ ਨੂੰ ਲੈ ਕੇ ਸੀਰੀਅਸ ਹਾਂ, ਸਾਨੂੰ ਇਹੋ ਜਿਹੇ ਜਰਨੈਲਾਂ ਦੀ ਜੀਵਨੀ ਜ਼ਰੂਰ ਸੁਣਨੀ ਜਾਂ ਪੜ੍ਹਨੀ ਚਾਹੀਦੀ। ਉਸ ਪੜ੍ਹਨ ਤੋਂ ਬਾਅਦ ਫਿਰ ਸਾਨੂੰ ਪਤਾ ਲੱਗਦਾ ਆ ਕਿ ਸਾਡਾ ਅਸਲ ਮਕਸਦ ਜਿਹੜਾ ਹੈਗਾ ਆ, ਜਿਹੜੀ ਦਸਵੇਂ ਪਾਤਸ਼ਾਹ ਨੇ ਪੂਰਾ ਪਰਿਵਾਰ ਵਾਰਿਆ, ਉਹ ਵਾਰ ਕੇ ਸਾਨੂੰ ਸੁਨੇਹਾ ਦਿੱਤਾ ਆ ਕਿ ਇਹ ਪੰਥ ਤੁਹਾਡਾ ਤੇ ਪੰਥ ਦੇ ਆਪਾ ਵਾਰਨ ਦੇ ਲਈ ਸਾਨੂੰ ਜਿਹੜਾ ਉਹ ਤਿਆਰ ਰਹਿਣਾ ਚਾਹੀਦਾ ਆ, ਤੇ ਖਾਲਿਸਤਾਨ ਦੀ ਪ੍ਰਾਪਤੀ ਤੱਕ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ। ਫਿਰ ਹੀ ਇਹ ਸ਼ਹੀਦਾਂ ਦੇ ਡੁੱਲੇ ਹੋਏ ਖੂਨ ਦਾ ਜਿਹੜਾ ਸਾਨੂੰ ਲੱਗਦਾ ਹੈ ਕਿ ਮੁੱਲ ਜਿਹੜਾ ਉਹ ਗੁਰੂ ਦੀ ਗੋਦ 'ਚ ਜਿਹੜੇ ਬੈਠੇ ਨੇ ਉਹਨੂੰ ਅਸੀਂ ਜਿਹੜਾ ਉਹ ਪਾ ਸਕਦੇ ਹਾਂ।
ਅਕਾਲ ਤਖਤ ਸਾਹਿਬ ਤੇ ਮੌਜੂਦ ਹਾਂ। ਦਲ ਖਾਲਸਾ ਵੱਲੋਂ ਭਾਈ ਗਜਿੰਦਰ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਭਾਈ ਹਰਦੀਪ ਸਿੰਘ ਨਿੱਝਰ ਜੀ ਨੂੰ ਯਾਦ ਕੀਤਾ ਜਾ ਰਿਹਾ। ਅਕਾਲੀ ਦਲ ਅੰਮ੍ਰਿਤਸਰ ਨੇ ਵੀ ਹਾਜ਼ਰੀ ਭਰੀ ਆ। ਸਾਡੇ ਨਾਲ ਬਲੇਰ ਸਾਹਿਬ, ਹਰਪਾਲ ਸਿੰਘ ਬਲੇਰ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਲੇਰ ਸਾਹਿਬ, ਅੱਜ ਮੀਰੀ ਪੀਰੀ ਦਿਵਸ ਆ, ਨਾਲ ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਭਾਈ Hardip Singh Nijar ਨੂੰ ਯਾਦ ਕੀਤਾ ਜਾ ਰਿਹਾ।
ਕੌਮ ਦੇ ਬਹੁਤ ਵੱਡੇ ਜਰਨੈਲ ਸੀ, ਜਿਨ੍ਹਾਂ ਦੀ ਅੱਜ ਆਪਾਂ ਸਾਲਾਨਾ ਸਮਾਗਮ ਤੇ ਆਏ ਹਾਂ ਔਰ ਅੱਜ ਮੀਰੀ ਪੀਰੀ ਦੇ ਮਾਲਕ ਦਾ ਜਿਹੜਾ ਦਿਹਾੜਾ ਹੈ ਔਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਟੇਢੇ ਢੰਗ ਨਾਲ ਗੌਰਮੈਂਟ ਨੇ ਸਾਡੇ ਜਿਹੜੇ ਸਿੰਘ ਦੇਸ਼ਾਂ ਵਿਦੇਸ਼ਾਂ 'ਚ ਸ਼ਹੀਦ ਕੀਤੇ ਹੈ, ਇਸੇ ਤਰੀਕੇ ਨਾਲ ਉਹਨਾਂ ਸਮਿਆਂ ਦੇ ਵਿੱਚ ਭਾਈ ਗਜਿੰਦਰ ਸਿੰਘ ਜੀ ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦੇ ਸਨ, ਆਪਣੀ ਕੌਮ ਦੀ ਗੱਲ ਕਰਦੇ ਸਨ ਤੇ ਉਹਨਾਂ ਦੇ ਨਾਲ ਜੁੜਦਾ ਅੱਜ ਭਾਈ Hardip Singh Nijar ਜੀ ਦਾ ਵੀ ਦਿਹਾੜਾ ਮਨਾਇਆ ਗਿਆ ਹੈ। ਸੋ ਗੌਰਮੈਂਟ ਨੇ ਆਪਣੀ ਚਾਲ ਚੱਲਣ ਤੋਂ ਨਹੀਂ ਹਟਣਾ ਤੇ ਸਿੱਖਾਂ ਨੇ ਆਪਣੀ ਰਵਾਇਤ ਤੋਂ ਨਹੀਂ ਹਟਣਾ। ਅਸੀਂ ਤਾਂ ਅੱਜ ਇੱਥੇ ਅਕਾਲ ਤਖਤ ਸਾਹਿਬ ਤੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਕਹਿੰਦੇ ਹੋ ਡੈਮੋਕ੍ਰੈਟਿਕ ਦੇਸ਼ ਹੈ ਸਾਡਾ ਤੇ ਸਾਨੂੰ ਇੱਥੇ ਸਾਰਿਆਂ ਨੂੰ ਹੱਕ ਹੈ ਕਿ ਉਹ ਆਪਣਾ ਅਧਿਕਾਰ ਲੈ ਸਕਦਾ ਹੈ, ਪਰ ਸਾਡੇ ਅਧਿਕਾਰ ਦੱਬੇ ਕੁਚਲੇ ਗਏ ਆ, ਸਾਡੀ ਜਮਹੂਰੀਅਤ ਭੰਗ ਕੀਤੀ, ਐਸ ਜੀ ਪੀ ਸੀ ਦੀ ਇਲੈਕਸ਼ਨ ਨਹੀਂ ਹੋਈ। ਜੇ ਅਜੇ ਵੀ ਸਾਡੀ ਇਲੈਕਸ਼ਨ ਨਾ ਹੋਈ, ਸਾਡੇ ਸਿੰਘਾਂ ਨੂੰ ਟਾਰਗੇਟ ਬਣਾਉਂਦੀ ਰਹੀ, ਫਿਰ ਸਿੱਖ ਆਪਣਾ ਰਵਾਇਤੀ ਤਰੀਕੇ ਨਾਲ ਵੀ ਕੰਮ ਕਰਨਗੇ।
ਸਰਦਾਰ simranjitsinghmann ਸਾਡੇ ਨਾਲ ਜੁੜ ਚੁੱਕੇ ਆ। ਅੱਜ ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਵਾ, ਭਾਈ Hardip Singh Nijar ਨੂੰ ਯਾਦ ਕੀਤਾ ਜਾ ਰਿਹਾ ਵਾ। ਮਾਨ ਸਾਹਿਬ, ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ?
ਜਿਹੜੇ ਅਸੀਂ ਸਿੱਖ ਹਾਂ, ਉਹ ਆਪਣੀ ਕੌਮੀਅਤ ਦੀ ਮਰਿਆਦਾ ਤੋਂ ਡਿੱਗ ਚੁੱਕੇ ਹਾਂ, ਜਿਹਦੇ ਕਰਕੇ ਹੁਣ ਸਾਨੂੰ ਪੰਜਾਬ ਛੱਡ ਕੇ ਪਨਾਹ ਲੈਣੀ ਪੈਂਦੀ ਹੈ ਪਾਕਿਸਤਾਨ ਜਾਂ ਕੈਨੇਡਾ ਦੇ ਵਿੱਚ ਜਾਂ ਹੋਰ ਮੁਲਕਾਂ ਵਿੱਚ। ਅਤੇ ਸਾਡੀ ਗੱਲਬਾਤ ਹੁਣ ਸੈਂਟਰ ਦੇ ਵਿੱਚ ਤਾਂ ਹੈ ਨਹੀਂ, ਨਾ ਵਿਦੇਸ਼ੀ ਮਾਮਲਿਆਂ ਦੇ ਵਿੱਚ ਹੈਗੀ ਹੈ, ਨਾ ਡਿਫੈਂਸ ਦੇ ਵਿੱਚ ਹੈ, ਨਾ ਗ੍ਰਹਿ ਦੇ ਵਿੱਚ ਹੈਗੀ ਹੈ, ਨਾ ਪ੍ਰਾਈਮ ਮਿਨਿਸਟਰ ਦੇ ਕੋਲੇ ਹੈਗੀ ਹੈ। ਜਿਹੜੀ ਸਿਕਿਉਰਿਟੀ ਕਮੇਟੀ ਦੇ ਨਾਲ ਉਸ ਨੇ ਜੰਗ ਲਾਇਆ ਪਾਕਿਸਤਾਨ ਦਾ, ਉਹਦੇ ਵਿੱਚ ਕੋਈ ਵੀ ਸਿੱਖ ਹੈ ਨਹੀਂ ਗਾ। ਅਤੇ ਸਾਰਾ ਅਸਰ ਸਾਡੇ ਪੰਜਾਬੀਆਂ, ਹਿੰਦੂਆਂ, ਸਿੱਖਾਂ, ਮੁਸਲਮਾਨਾਂ, ਈਸਾਈਆਂ 'ਤੇ ਪੈਣਾ ਹੈ ਜੇ ਪਾਕਿਸਤਾਨ ਦੇ ਨਾਲ ਲੜਾਈ ਹੋ ਜਾਂਦੀ ਹੈ। ਸੋ ਅਸੀਂ ਬਹੁਤ ਖਫਾ ਹੈਗੇ ਹਾਂ ਅਤੇ ਸਾਡੇ ਜਿਹੜੇ ਲੀਡਰ ਹੈਗੇ ਆ ਉਹ ਕੌਮੀਅਤ ਦੀ ਗੱਲ ਨਹੀਂ ਕਰਦੇ ਹੈਗੇ, ਅਤੇ ਜਿਹੜੀ ਸਾਡੀ ਸੰਗਤ ਹੈ ਉਹ ਵੀ ਆਪਣੀ ਕੌਮੀਅਤ ਨੂੰ ਛੱਡ ਕੇ ਕਦੇ ਤੱਕੜੀ ਨੂੰ ਵੋਟ ਪਾ ਦਿੰਦੀ ਹੈ, ਕਦੇ ਬੌਕਰ ਨੂੰ ਪਾ ਦਿੰਦੀ ਹੈ, ਕਦੇ ਫੁੱਲ ਨੂੰ ਪਾ ਦਿੰਦੀ ਹੈ। ਅਤੇ ਇਹਦੇ ਨਾਲ ਬਹੁਤ ਭੈੜਾ ਅਸਰ ਸਿੱਖ ਕੌਮ ਦੇ ਉੱਤੇ ਪੈ ਰਿਹਾ ਕਿ ਸਾਡੀ ਅੱਜ ਸੁਣਵਾਈ ਕਿਤੇ ਨਹੀਂ ਹੈ। ਅਤੇ ਜਿਵੇਂ ਨਿੱਜਰ ਸਾਹਿਬ ਅਤੇ ਗਜਿੰਦਰ ਸਿੰਘ, ਇਹਨਾਂ ਨੂੰ ਵੀ ਬਾਹਰ ਜਾਣਾ ਪਿਆ। ਸੋ ਜਿਹੜੀ ਸੈਂਟਰ ਕਤਲ ਕਰਾ ਰਹੀ ਹੈ ਕੈਨੇਡਾ ਦੇ ਵਿੱਚ, ਜਿਵੇਂ ਰਿਪੁਦਮਨ ਸਿੰਘ ਨੂੰ ਕਰਤਾ, ਫਿਰ ਸੁਖਦੂਲ ਸਿੰਘ ਨੂੰ ਕਰਤਾ, ਫਿਰ ਆਪਣੇ ਦੀਪ ਸਿੰਘ ਨੂੰ ਕਰਤਾ, ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ, ਫਿਰ ਲਖਬੀਰ ਸਿੰਘ ਰੋਡੇ ਨੂੰ ਕਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਨੂੰ ਕਰਤਾ, ਫਿਰ ਮੂਸੇਵਾਲ ਨੂੰ ਪੰਜਾਬ 'ਚ ਕਰਤਾ, ਗੁਰਪ੍ਰੀਤ ਸਿੰਘ ਹਰੀਨੌ ਨੂੰ ਪੰਜਾਬ ਦੇ ਵਿੱਚ ਕਰਤਾ। ਇਹ ਜਿਹੜੀ ਕਤਲ ਕਰਨ ਦੀ ਸਕੀਮ ਹੈ ਮੋਦੀ ਦੀ ਤੇ ਉਹਦੀ ਜੁੰਡਲੀ ਦੀ, ਇਹਦੇ ਖਿਲਾਫ ਹਕੂਮਤ ਨੂੰ, ਬਾਹਰ ਦੀਆਂ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂ ਕਰਕੇ ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜੇ ਸਿੱਖਾਂ ਨੂੰ ਮਾਰਿਆ ਮੋਦੀ ਤੇ ਉਹਦੀ ਜੁੰਡਲੀ ਨੇ, ਉਹਨਾਂ ਨੂੰ ਮਾਰ ਕੇ ਇੰਡੀਆ ਨੇ ਕੈਨੇਡਾ ਦੀ, ਬਰਤਾਨੀਆ ਦੀ, ਅਮਰੀਕਾ ਦੀ, ਪਾਕਿਸਤਾਨ ਦੀ ਸੋਵਰੈਨਿਟੀ, ਬਾਦਸ਼ਾਹੀ ਤੋੜਤੀ ਹੈ। ਤੇ ਅਜੇ ਤੱਕ ਇਹਨਾਂ ਮੁਲਕਾਂ ਦੇ ਵਿੱਚੋਂ ਕੋਈ ਵੀ ਨਹੀਂ ਬੋਲਿਆ, ਜਿਹੜਾ ਕਿ ਬਹੁਤ ਸ਼ਰਮ ਦੀ ਗੱਲ ਹੈ ਕਿ ਹਿੰਦੂਤਵਾ ਦਾ ਮੋਦੀ ਤੁਹਾਡੇ ਮੁਲਕਾਂ ਦੇ ਵਿੱਚ ਤੁਹਾਡੇ ਸ਼ਹਿਰੀਆਂ ਨੂੰ ਮਾਰ ਸਕਦਾ ਹੈ, ਤੁਹਾਡੀ ਸੋਵਰੈਨਿਟੀ ਨੂੰ ਤੋੜ ਸਕਦਾ ਹੈ, ਪਰ ਤੁਸੀਂ ਉਸ ਦੇ ਖਿਲਾਫ ਕੋਈ ਐਕਸ਼ਨ ਅਜੇ ਤੱਕ ਲਿਆ ਨਹੀਂ ਹੈ। ਸੋ ਇਹ ਸਾਰੀ ਜਿਹੜੀ ਸਥਿਤੀ ਹੈ, ਇਹਦੇ ਖਿਲਾਫ ਹੈਗੇ ਹਾਂ ਅਸੀਂ। ਤੇ ਜਿਹੜਾ ਸੰਤੁਲਨ ਹੈਗਾ ਸਿਆਸਤ ਦਾ, ਉਹ ਹੁਣ ਪਾਕਿਸਤਾਨ ਦੇ ਵੱਲ ਵਜਨਦਾਰ ਹੋ ਗਿਆ, ਕਿਉਂ ਕਰਕੇ ਤਰਕੀ ਨੇ, ਸਾਰੇ ਮੁਸਲਮਾਨ ਦੇਸ਼ਾਂ ਨੇ, ਚੀਨ ਨੇ ਤੇ ਖਾਸ ਕਰਕੇ ਅਮਰੀਕਾ ਨੇ ਪਾਕਿਸਤਾਨ ਦਾ ਸਾਥ ਦੇ ਦਿੱਤਾ। ਤੇ ਇਹ ਹਿੰਦੂਤਵ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਧਰਮ ਨਿਰਪੱਖਤਾ ਵੀ ਤੋੜ ਦੇਣੀ ਹੈ, ਤੇ ਜੇ ਧਰਮ ਨਿਰਪੱਖਤਾ ਤੋੜਤੀ ਤੇ ਫਿਰ ਇਹ ਤਾਂ ਹਿੰਦੂ ਰਾਸ਼ਟਰ ਬਣੂਗਾ। ਜੇ ਹਿੰਦੂ ਰਾਸ਼ਟਰ ਬਣੂਗਾ ਤਾਂ ਫਿਰ ਲਾਜ਼ਮੀ ਹੈ ਖਾਲਿਸਤਾਨ ਇੱਕ ਸਟੇਟ ਖੜੀ ਹੋਊਗੀ, ਜਿਹੜੀ ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ ਤੇ ਕਾਮਰੇਡ ਚੀਨ ਦੇ ਵਿਚਾਲੇ ਇੱਕ ਆਜ਼ਾਦ ਸਟੇਟ ਬਣ ਕੇ ਵਸੂਗੀ।
ਸਰ, ਸੁਖਬੀਰ ਸਿੰਘ ਬਾਦਲ ਨੂੰ ਪਟਨਾ ਸਾਹਿਬ ਤੇ ਤਲਬ ਕੀਤਾ ਗਿਆ, ਇਹ ਤਨਖਾਹੀਆ ਘੋਸ਼ਿਤ ਕੀਤਾ ਗਿਆ, ਕਿਵੇਂ ਦੇਖਦੇ ਹੋ?
ਉੱਥੇ ਕਰ ਨਹੀਂ ਜੀ ਸਕਦੇ, ਸਿਰਫ ਅਕਾਲ ਤਖਤ ਸਾਹਿਬ ਤੋਂ ਆਰਡਰ ਹੁੰਦੇ ਹੈ ਤੇ ਉਹਨਾਂ ਨੂੰ ਸ਼ਾਇਦ ਜਿਨ੍ਹਾਂ ਨੇ ਕੀਤਾ ਹੈ ਉਹਨਾਂ ਨੂੰ ਸ਼ਾਇਦ ਅਕਾਲ ਤਖਤ ਸਾਹਿਬ ਤਲਬ ਕਰ ਲਵੇ।
ਉਹਨਾਂ ਉਹਨਾਂ ਤੇ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲੱਗਾ ਵਾ ਕਿ ਉਹਨਾਂ ਨੇ ਦੋ ਦਸੰਬਰ ਦੇ ਫੈਸਲੇ ਨੂੰ ਲੈ ਕੇ ਕਾਫੀ ਪ੍ਰੈਸ਼ਰ ਪਾਇਆ ਗਿਆ ਹੈ ਤੇ ਇਹਦੇ ਬਾਰੇ ਉਹਨਾਂ ਨੂੰ ਤਲਬ ਕੀਤਾ।
ਹਾਂ, ਕੁਛ ਵੀ ਹੋਏ, ਉਹਨਾਂ ਦੇ ਕੋਲੇ ਪਾਵਰ ਹੈ ਨਹੀਂ ਗੀ ਕਿ ਕਿਸੇ ਨੂੰ ਵੀ ਤਲਬ ਕਰਕੇ ਤਨਖਾਹੀਆ ਦੋਸ਼ ਦੇ ਦੇਣ।
ਠੀਕ
ਇਹ ਸਿਰਫ ਅਕਾਲ ਤਖਤ ਸਾਹਿਬ ਦੇ ਕੋਲੇ ਸ਼ਕਤੀ ਹੈਗੀ ਆ।
ਠੀਕ।
ਸਰ, ਕੀ ਕਾਰਨ ਹੈ ਕਿ ਉਹਨਾਂ ਹਰ ਤਖਤ ਆਪੋ ਆਪਣੀ ਮਰਿਆਦਾ ਬਣਾਈ ਫਿਰਦਾ, ਆਪੋ ਆਪਣੇ ਬਿਆਨ ਛੱਡ ਦੇਣਾ, ਆਪੇ ਹੀ ਕਿਸੇ ਨੂੰ ਤਲਬ ਕਰ ਲਿਆ, ਕਿਸੇ ਕੁਝ ਕਰ ਲਿਆ, ਜਦੋਂ ਕਿ ਇਹ ਸਾਰਾ ਪ੍ਰੋਸੀਜਰ ਅਕਾਲ ਤਖਤ ਸਾਹਿਬ ਦੇ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਜਿਨ੍ਹਾਂ ਨੇ ਉਹ ਰਲ ਕੇ ਜਿਹੜੇ ਕਰ, ਇਹਦਾ ਕੀ ਕਾਰਨ ਹੈ ਵੀ?
ਇਹਦਾ ਕਾਰਨ ਆਪਣਾ ਸਰ ਸਾਹਿਬ, ਤੁਸੀਂ ਕਿਹਨੂੰ ਵੋਟ ਪਾਉਂਦੇ ਹੋ? ਆਮ ਪਾਰਟੀ ਵੋਕਰ ਨੂੰ ਪਾਉਂਦੇ ਹੋ ਜਾਂ ਫੁੱਲ ਨੂੰ ਪਾਉਂਦੇ ਹੋ ਜਾਂ ਤਕੜੀ ਨੂੰ ਪਾਉਂਦੇ ਹੋ ਜਾਂ ਇਹ ਪੰਜੇ ਨੂੰ ਪਾਉਂਦੇ ਹੋ? ਕਸੂਰ ਤੁਹਾਡਾ ਤੇ ਮੇਰਾ ਹੈਗਾ, ਜਿਹੜਾ ਸਾਡਾ ਕੋਈ ਵੀ ਐਮ ਪੀ ਪਾਰਲੀਮੈਂਟ ਦੇ ਵਿੱਚ ਹੈ ਨਹੀਂ ਗਾ, ਨਾ ਅਸੈਂਬਲੀ ਦੇ ਵਿੱਚ ਸਾਡੀ ਨੁਮਾਇੰਦਗੀ ਹੈਗੀ ਹੈ, ਤੇ ਕਸੂਰ ਵੋਟਰ ਦਾ, ਤੇ ਤੁਸੀਂ ਤੇ ਮੈਂ ਵੀ ਵੋਟਰ ਹੈਗੇ ਹਾਂ।
ਦਲ ਖਾਲਸਾ ਦੇ ਆਗੂ ਸਾਡੇ ਨਾਲ ਜੁੜੇ ਸੀ, ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਾਡੇ ਨਾਲ ਜੁੜੇ ਸੀ। ਜੇ ਆਪਾਂ ਅੱਜ ਦੇ ਦਿਹਾੜੇ ਦੀ ਗੱਲ ਕਰੀਏ, ਮੀਰੀ ਪੀਰੀ ਦਿਹਾੜੇ ਉੱਤੇ ਚਾਨਣਾ ਪਾਇਆ, ਤੇ ਨਾਲ ਹੀ ਆਪਾਂ ਜੇ ਸਰਬਜੀਤ ਸਿੰਘ ਘੁਮਾਣ ਦੀ ਗੱਲ ਕਰਦੇ ਹਾਂ, ਉਹਨਾਂ ਨੇ ਵਿਸਥਾਰ 'ਚ ਇੱਕ ਗੱਲ ਕਹੀ ਆ, ਖਾਸ ਕਰਕੇ ਹਰ ਇੱਕ ਦੇ ਬੋਲ ਸਾਨੇ ਕਿ ਸ਼ਸਤਰ ਤੋਂ ਦੂਰੀ ਕਦੀ ਵੀ ਸਿੱਖ ਨਹੀਂ ਬਣਾ ਸਕਦਾ, ਕਿਉਂਕਿ ਸਾਡੇ ਤੇ ਗੁਰੂ ਸਾਹਿਬਾਨ ਨੇ ਸਾਨੂੰ ਹੋਕਾ ਹੀ ਸ਼ਸਤਰਾਂ ਦੇ ਨਾਲ ਰਹਿਣ ਦਾ ਦਿੱਤਾ ਹੋਇਆ। ਅਕਾਲ ਤਖਤ ਸਾਹਿਬ ਦੇ ਸ਼ਸਤਰ ਦਰਸ਼ਨ ਕਰਾਏ ਜਾਂਦੇ ਆ, ਸਾਰੇ ਤਖਤ ਸਾਹਿਬਾਨਾਂ ਤੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਆ ਸ਼ਸਤਰਾਂ ਦੇ, ਤੇ ਫਿਰ ਸ਼ਸਤਰਾਂ ਤੋਂ ਦੂਰੀ ਕਿਵੇਂ ਰਹਿ ਸਕਦੀ ਹੈ ਸਿੱਖ ਦੀ? ਸ਼ਾਇਦ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਜੇ ਆਪਾਂ ਕਹਿ ਦਈਏ ਕਿ ਉਹ ਸਿੰਘ ਹੀ ਨਹੀਂ ਜਿਹੜਾ ਸ਼ਸਤਰਾਂ ਤੋਂ ਦੂਰ ਹੋ ਗਿਆ, ਇਹ 'ਚ ਕੋਈ ਅਤਕਥਨੀ ਨਹੀਂ ਹੋਊਗੀ। ਅੱਜ ਭਾਈ Hardip Singh Nijar ਨੂੰ ਯਾਦ ਕੀਤਾ ਜਾ ਰਿਹਾ, ਭਾਈ ਗਜਿੰਦਰ ਸਿੰਘ ਜਲਾਵਤਨੀ ਉਹ ਯੋਧਾ ਜਿਨ੍ਹਾਂ ਨੇ ਤਕਰੀਬਨ ਛੋਟੀ ਜਿਹੀ ਬੱਚੀ, ਛੇ ਕੁ ਮਹੀਨੇ ਦੀ ਬੱਚੀ ਸੀ ਉਹਨਾਂ ਦੀ, ਉਹ ਤੋਂ ਆਪਣਾ ਸਫ਼ਰ ਸਟਾਰਟ ਕੀਤਾ ਜਲਾਵਤਨੀ ਦਾ, ਜਿਹੜਾ ਕਿ ਲੰਬਾ ਸਮਾਂ ਭੋਗਿਆ, ਆਪਣੇ ਸਵਾਸ ਤਿਆਗ ਦਿੱਤੇ ਉਸ ਬਗਾਨੇ ਦੇਸ਼ ਦੇ ਵਿੱਚ, ਪਰ ਉਹ ਵਾਪਸੀ ਨਹੀਂ ਕੀਤੀ। ਉਹਨਾਂ ਦੀ ਇੱਕ ਰੂਹ ਸੀ, ਉਹਨਾਂ ਦੇ ਇੱਕ ਮਨ ਦੇ ਖਿਆਲਾਤ ਸਨ ਕਿ ਵਾਪਸੀ ਉਦੋਂ ਹੋਊਗੀ ਜਦੋਂ ਮੈਨੂੰ ਆਪਣਾ ਕੌਮੀ ਘਰ ਮਿਲੂਗਾ, ਪਰ ਉਹਨਾਂ ਦੀ ਉਹ ਰੂਹ ਉਸ ਧਰਤੀ 'ਤੇ ਹੀ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਵਿਲੀਨ ਹੋ ਗਈ, ਪਰ ਵਾਪਸੀ ਨਹੀਂ ਕੀਤੀ। ਨਾਲ ਨਾਲ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਵਾ। ਉਧਰਲੇ ਪਾਸੇ ਸਿੰਘ ਸਾਹਿਬਾਨ ਵੱਲੋਂ ਪਿਛਲੇ ਦਿਨਾਂ ਦੌਰਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਜਲਾਵਤਨੀ ਯੁੱਧ ਦਾ ਖਿਤਾਬ ਦਿੱਤਾ ਗਿਆ ਸੀ। ਜੇ ਦਲ ਖਾਲਸਾ ਦੇ ਆਗੂਆਂ ਦੀ ਗੱਲ ਕਰੀਏ, ਉਹਨਾਂ ਵੱਲੋਂ ਕਿਹਾ ਗਿਆ ਵਾ ਇਸ ਗੱਲ ਦਾ ਕਿ ਦੇਖਦੇ ਹਾਂ ਕਦੋਂ ਉਹਨਾਂ ਨੂੰ ਦਲਾ ਦਲ ਖਾਲਸਾ ਦੇ ਆਗੂ ਸਾਹਿਬਾਨ ਸੀ ਜਿਹੜੇ ਬਾਨੀ ਸੀ ਭਾਈ ਗਜਿੰਦਰ ਸਿੰਘ, ਉਹਨਾਂ ਨੂੰ ਖਿਤਾਬ ਮਿਲੂਗਾ। ਬਹੁਤਾਤ ਲੰਬਾ ਸਮਾਂ ਹੋ ਗਿਆ ਇਸ ਟਾਈਮ ਦੇ ਉੱਤੇ, ਤੇ ਉਹਨਾਂ ਦੀ ਫੋਟੋ ਦੀ ਵੀ ਗੱਲ ਚੱਲੀ ਹੈ ਕਿ ਉਹਨਾਂ ਦੀ ਫੋਟੋ ਜਿਹੜੀ ਹੈਗੀ ਆ ਉਹ ਅਜਾਇਬ ਘਰ 'ਚ ਵੀ ਲੱਗਣੀ ਚਾਹੀਦੀ ਹੈ, ਕਿਉਂਕਿ ਬੜਾ ਲੰਬਾ ਸਮਾਂ ਸੰਘਰਸ਼ੀ ਜੀਵਨ, ਜਲਾਵਤਨੀ ਯੋਧੇ, ਇੱਕ ਲੇਖਕ ਤੌਰ 'ਤੇ ਤੇ ਇੱਕ ਕਵੀ ਤੌਰ 'ਤੇ ਭਾਈ ਗਜਿੰਦਰ ਸਿੰਘ ਦੇ ਜੀਵਨ ਨੂੰ ਯਾਦ ਕੀਤਾ ਗਿਆ।